ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਵਿਹਲੇ ਬੈਠੇ ਸੀ, ਕੰਮ ਕੁਮ ਸਾਰਾ ਹੋ ਗਿਆ ਸੀ ਤੇ ਛੋਟਾ ਛੋਟਾ ਮੀਂਹ ਵੀ ਪੈ ਰਿਹਾ ਹੈ, ਪੈ ਕੇ ਹਟਿਆ ਮੀਂਹ। ਤੇ ਅਸੀਂ ਸੋਚਿਆ ਚਲੋ ਅਸੀਂ ਆਪਦੇ ਛੋਟੇ ਜਿਹੇ ਸ਼ਹਿਰ ਦੀ ਗੇੜੀ ਲਾ ਆਈਏ, ਕਿਉਂਕਿ ਆਉਂਦੇ ਵਾਰੀ ਵੀ ਮੈਂ ਕਾਫੀ ਦਿਨ ਹੋ ਗਏ ਮੌਸਮ ਦਾ ਕਰਕੇ ਨਹੀਂ ਬਾਹਰ ਨਿਕਲੀ ਤਾਂ ਗਰਮੀ ਬਹੁਤ ਆ, ਤੇ ਅੱਜ ਥੋੜਾ ਜਿਹਾ ਮੌਸਮ ਠੰਡਾ ਹੋਇਆ ਸੀ, ਇਸ ਕਰਕੇ ਅਸੀਂ ਬਾਹਰ ਨਿਕਲੇ ਆ। ਖੁਸ਼ ਵੀ ਅੱਜ ਘਰੇ ਸੀ, ਇਹਨੂੰ ਅਸੀਂ ਨਾਲ ਹੀ ਲੈ ਆਏ। ਤੇ ਮੈਂ ਜਿਵੇਂ ਆਉਂਦੀ ਗਰਮੀ 'ਚ ਸੂਟ ਖਰੀਦੇ ਸੀਗੇ ਤੇ ਹੁਣ ਜਾਂਦੀ 'ਚ ਵੀ ਲੈਣੀ ਹੁੰਦੀ ਆ, ਦੇਖਦੀ ਆ। ਅੱਜ ਕੱਲ ਰੱਖੜੀ ਦੀ ਆਫ ਕਾਫੀ ਲੱਗੀ ਹੋਈ ਆ, ਤੇ ਜੇ ਸ਼ਾਪਕੀਪਰ ਨੂੰ ਪੁੱਛ ਲਾਂਗੇ, ਜੇ ਉਹ ਵੀਡੀਓ ਲਈ ਰਾਜੀ ਹੋ ਗਏ ਤਾਂ ਆਪਾਂ ਵੀਡੀਓ ਵੀ ਬਣਾਵਾਂਗੇ ਤੇ ਤੁਸੀਂ ਵੀ ਵੇਖਿਓ ਸੂਟ, ਜੇ ਮੈਨੂੰ ਕੋਈ ਪਸੰਦ ਆਏ ਤਾਂ ਲਵਾਂਗੇ, ਤੇ ਜੇ ਤੁਹਾਨੂੰ ਵੀ ਵਧੀਆ ਲੱਗੇ, ਜੇ ਉਹਨਾਂ ਨੇ ਰੇਟ ਸਮੇਤ ਦੱਸਿਆ ਤੇ ਮੈਂ ਤੁਹਾਨੂੰ ਕੋਸ਼ਿਸ਼ ਕਰੂੰਗੀ ਦੱਸਣ ਦੀ, ਤੇ ਤੁਸੀਂ ਵੀ ਵੇਖਿਓ ਵੀਡੀਓ। ਤੇ ਇਹ ਜਿਹੜੀ ਦੁਕਾਨ ਤੇ ਅਸੀਂ ਚੱਲੇ, ਦੁਕਾਨਾਂ ਤਾਂ ਅਸੀਂ ਕਾਫੀ ਅਲੱਗ-ਅਲੱਗ ਤੇ ਜਾਂਦੇ ਰਹਿੰਦੇ ਆ, ਪਰ ਇਹ ਦੁਕਾਨ ਸਾਡੀ ਕਹਿ ਲਓ ਕਿ ਜੱਦੀ ਦੁਕਾਨ, ਹਾਂ ਜੱਦੀ ਕਹਿ ਸਕਦੇ ਹਨਾ, ਕਿਉਂਕਿ ਮੇਰੇ ਦਾਦੀ ਪੇਕਿਆਂ ਵਾਲੇ ਪਾਸਿਓਂ ਮੇਰੇ ਦਾਦੀ ਸ਼ੁਰੂ ਤੋਂ ਹੀ, ਮੇਰੇ ਦਾਦੀ ਦੇ ਮਤਲਬ ਜਿਹੜੇ ਅੰਕਲ ਤੋਂ ਅਸੀਂ ਅੱਜ ਜੇ ਉਹ ਸਾਡੇ ਨਾਲ ਗੱਲਬਾਤ ਕਰਨਗੇ, ਉਹਨਾਂ ਦੇ ਜਿਹੜੇ ਪਾਪਾ ਸੀ ਤੇ ਮੇਰੇ ਦਾਦੀ ਇਹ ਭੈਣ ਭਰਾ ਬਣੇ ਹੋਏ ਸੀ, ਕਿਉਂਕਿ ਮੇਰੀ ਦਾਦੀ ਦੀ ਵਰੀ ਉਹਨਾਂ ਨੇ ਸਟਿਚ ਕੀਤੀ ਸੀ ਤੇ ਉੱਥੋਂ ਇੱਕ ਹੀ ਦੁਕਾਨ ਤੇ ਆਉਂਦੇ ਰਹੇ, ਸਾਨੂੰ ਵੀ ਇੱਥੇ ਹੀ ਲਿਆਉਂਦੇ ਰਹੇ। ਤੇ ਮਤਲਬ ਭੂਆ ਕਹਿੰਦੇ ਸੀਗੇ ਤੇ ਇਹ ਅਸੀਂ ਚਾਚਾ ਜੀ ਕਹਿੰਦੇ, ਵੈਸੇ ਬ੍ਰਦਰ ਤਾਂ ਚਾਚਾ ਜੀ ਕਹਿੰਦੇ, ਮੈਂ ਅੰਕਲ ਜੀ ਕਹਿੰਦੀ ਜ਼ਿਆਦਾ। ਤੇ ਅੱਜ ਜਾਂਦੇ ਆ ਉਹਨਾਂ ਦੀ ਸ਼ਾਪ ਤੇ, ਤੇ ਜੇ ਉਹਨਾਂ ਨੇ ਆਪਾਂ ਨੂੰ ਅਲਾਊਡ ਕੀਤਾ ਤੇ ਆਪਾਂ ਵੀਡੀਓ ਬਣਾਵਾਂਗੇ। ਤੇ ਇੱਥੇ ਅਸੀਂ ਦੁਕਾਨ ਵਿੱਚ ਪਹੁੰਚ ਗਏ ਸੀ, ਇੱਥੇ ਬੈਠੇ ਹੋਏ ਸੀ, ਕਸਟਮਰ ਨਾਲ ਡੀਲ ਕਰ ਰਹੇ ਸੀ। ਅਸੀਂ ਸੋਚਿਆ ਚਲੋ ਕਸਟਮਰ ਆਪਣੇ ਅਟੈਂਡ ਕਰ ਲੈਣ ਤੇ ਉਸ ਤੋਂ ਬਾਅਦ ਆਪਾਂ ਵੀਡੀਓ ਬਣਾਉਂਦੇ ਆ। ਤੇ ਉਸ ਤੋਂ ਬਾਅਦ ਮੈਂ ਅੰਕਲ ਨਾਲ ਗੱਲ ਕੀਤੀ ਤੇ ਅੰਕਲ ਕਹਿੰਦੇ ਚਲੋ ਕੋਈ ਗੱਲ ਨਹੀਂ, ਆਪਾਂ ਬਣਾ ਲੈਂਦੇ ਆ ਵੀਡੀਓ। ਤੇ ਇੱਥੇ ਤੁਹਾਨੂੰ ਅਸੀਂ ਬਾਹਰ ਦਾ ਵਿਊ ਦਿੱਤਾ ਸੀਗਾ, ਪ੍ਰਧਾਨ ਦੀ ਹੱਟੀ, ਮੋਬਾਈਲ ਨੰਬਰ ਇੱਥੇ ਵੀ ਦਿੱਤਾ, ਬਾਅਦ ਚ ਵੀ ਮੈਂ ਤੁਹਾਨੂੰ ਮੋਬਾਈਲ ਨੰਬਰ ਜਿਹੜਾ ਮੈਂਸ਼ਨ ਕਰ ਦੂੰਗੀ। ਤੇ ਜਦੋਂ ਮੱਲਾਂ ਵਾਲੇ ਵਿੱਚ ਆਪਾਂ ਐਂਟਰ ਕਰੀਦਾ ਮੇਨ ਚੌਂਕ ਤੋਂ, ਜਦੋਂ ਮੇਨ ਬਾਜ਼ਾਰ ਵਾਲੀ ਗਲੀ ਵੜੀਦਾ ਤੇ ਖੱਬੇ ਹੱਥ ਕਾਫੀ ਅੱਗੇ ਆ ਕੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੀ ਸਾਰੇ ਜੀ?
ਹਾਂਜੀ ਹਾਂਜੀ, ਵਧੀਆ ਜੀ।
ਘਰੇ ਸਾਰੇ ਬੱਚੇ ਬੁੱਚੇ ਸਭ ਠੀਕ ਹੈ ਜੀ?
ਹਾਂਜੀ, ਬਿਲਕੁਲ ਠੀਕ ਹੈ।
ਤੇ ਮਾਤਾ ਜੀ ਠੀਕ ਨੇ?
ਹਾਂਜੀ ਹਾਂਜੀ, ਸਭ ਠੀਕ ਹੈ।
ਚਲੋ ਵਧੀਆ ਜੀ।
ਤੇ ਮੈਂ ਅੱਜ ਕੱਪੜੇ ਲੈਣ ਆਈ ਸੀ ਆਪਣੇ ਵਾਸਤੇ, ਤੇ ਇੱਕ ਰਿਕੁਐਸਟ ਸੀ ਵੀ ਆਪਾਂ YouTube ਤੇ ਮੈਂ ਵੀਡੀਓਜ਼ ਪਾਉਣੀ ਆ, ਤੇ ਜੇ ਮੈਂ ਨਾਲ ਤੁਸੀਂ ਪ੍ਰਾਈਸ ਦੱਸ ਦਿਓ ਤੇ ਮੈਂ ਨਾਲ ਮੇਰੇ YouTube।
ਹਾਂਜੀ, ਕੋਈ ਨਹੀਂ, ਲਵੋ ਜਿੰਨੇ ਮਰਜ਼ੀ ਲਵੋ ਜੀ। ਹਾਂਜੀ ਹਾਂਜੀ। ਕੋਈ ਨਹੀਂ ਕੋਈ ਨਹੀਂ, ਦੱਸ ਦੇ ਨਹੀਂ, ਦੱਸ ਦੇ ਨਹੀਂ ਜੀ।
ਹਾਂਜੀ, ਕਿਉਂਕਿ ਮੇਰੇ ਨਾਲ ਕਈ ਭੈਣਾਂ ਜੁੜੀਆਂ ਹੈ ਤੇ ਉਹ ਵੀ ਵੇਖ ਸਕਣ ਤੇ ਉਹ ਵੀ ਕੋਈ ਲਾਇਆ ਆਫਰ?
ਦੇਖੋ ਜੀ ਆਪਾਂ ਨਾ, ਹਾਂਜੀ ਹਾਂਜੀ, ਤੇ ਹਾਂਜੀ, ਲੱਖੜੀ ਆਫਰ ਹੈਗੀ ਜੀ, ਵੀਹ ਪਰਸੈਂਟ ਡਿਸਕਾਊਂਟ ਕੈਸ਼ ਪੇਮੈਂਟ ਉੱਤੇ ਜੀ।
ਓਕੇ ਜੀ।
ਕੋਈ ਵੀ ਆਏਗਾ ਵੀਹ ਪਰਸੈਂਟ ਲੈਸ ਕਰਾਂਗੇ।
ਹਾਂਜੀ।
ਤੇ ਮਦਦ ਕਰਾਂਗੇ ਵੀਹ ਪਰਸੈਂਟ ਲੈਸ ਜਿਹੜਾ ਕੈਸ਼ ਪੇ ਦੇਊਗਾ ਜੀ। ਫਿਰ ਇੱਕ ਅੱਜ ਸਕੀਮ ਹੋਰ ਵੀ ਕੱਢੀ ਹੈ ਜੀ, ਜਿਹੜਾ ਹਜ਼ਾਰ ਰੁਪਏ ਵਾਲਾ ਕਮੀਜ਼ ਪਜਾਮਾ ਹੈਗਾ ਆਪਣਾ ਜੀ, ਪੰਜ ਮੀਟਰ ਕੱਪੜਾ, ਪੰਜ ਸੌ ਰੁਪਏ ਕਮੀਜ਼ ਪਜਾਮਾ, ਉਹ ਸਾਢੇ ਤਿੰਨ ਸੌ ਰੁਪਏ ਦਾ ਕਰਤਾ ਜੀ।
ਠੀਕ ਹੈ ਜੀ। ਹਾਂਜੀ। ਜੀ।
ਕੋਈ ਬੁਰ ਨਹੀਂ ਆਉਣਾ, ਕੋਈ ਰੰਗ ਨਹੀਂ ਉਤਰਨਾ, ਚੰਗੀਆਂ ਮਿੱਲਾਂ ਦਾ ਮਾਲ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਨੰਬਰ ਦੋ ਕਮੀਜ਼ ਪਜਾਮਾ ਲਓਗੇ ਤੇ ਸੱਤ ਸੌ ਦੇ, ਜੇ ਤਿੰਨ ਲਓਗੇ ਹਜ਼ਾਰ ਰੁਪਿਆ ਦੇ ਦਿਆਂਗੇ ਜੀ, ਉਹ ਵੀ ਹੋਰ ਆਫਰ ਆ ਗਈ। ਇੱਕ ਵੱਡੇ ਬਾਰ ਦਾ ਕਮੀਜ਼ ਪਜਾਮਾ ਆਪਣੇ ਹੈਗਾ ਸਾਢੇ ਤਿੰਨ ਮੀਟਰ ਦਾ, ਤੁਹਾਨੂੰ ਮੈਂ ਵਿਖਾਉਣਾ ਜੀ।
ਠੀਕ ਹੈ ਜੀ। ਹਾਂਜੀ।
ਉਹ ਹਜ਼ਾਰ ਰੁਪਏ ਦਾ ਆਪਾਂ ਵੇਚਦੇ ਕਮੀਜ਼ ਪਜਾਮਾ, ਉਹਦਾ ਫਿਕਸ ਰੇਟ ਹੱਥ ਆਪਾਂ ਰੱਖਤਾ ਪੰਦਰਾਂ ਮਤਲਬ ਅਗਸਤ ਤੱਕ ਸੱਤ ਸੌ ਰੁਪਈਆ ਜੀ ਹਜ਼ਾਰ ਵਾਲੇ ਦਾ।
ਹਾਂਜੀ। ਅੱਛਾ ਜੀ।
ਦੋ ਲਓਗੇ ਚੌਦਾਂ ਸੌ ਦੇ, ਤਿੰਨ ਲਓਗੇ ਦੋ ਹਜ਼ਾਰ ਰੁਪਈਏ ਦੇ, ਉਹ ਵੀ ਡਿਸਕਾਊਂਟ ਹੋ ਗਿਆ ਜੀ ਤੁਹਾਨੂੰ।
ਅੱਛਾ ਜੀ। ਠੀਕ ਹੈ ਜੀ।
ਤੇ ਟੀ-ਸ਼ਰਟ ਔਨ ਕੰਪਨੀ ਦੀ ਹੈਗੀਆਂ, ਇਹਦੇ ਵੀ ਤੁਹਾਨੂੰ ਆਪਾਂ ਵੀਹ ਪਰਸੈਂਟ ਲੈਸ ਕਰਾਂਗੇ ਜੀ।
ਹਾਂਜੀ, ਹੁਣ ਤਾਂ ਤੁਸੀਂ ਟੀ-ਸ਼ਰਟਾਂ ਵੀ ਪਾ ਲਈਆਂ ਹਨਾ,
ਹਾਂਜੀ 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 ਇਹਦੇ ਤੇ ਵੀਹ ਪਰਸੈਂਟ ਡਿਸਕਾਊਂਟ ਹੈਗਾ ਜੀ। ਤੇ ਲੇਡੀ ਸੂਟਾਂ ਤੇ ਵੀਹ ਪਰਸੈਂਟ ਡਿਸਕਾਊਂਟ ਹੈਗਾ ਜੀ।
ਤੌਲੀਏ ਵਗੈਰਾ। ਹਾਂਜੀ ਹਾਂਜੀ।
ਫਿਰ ਫੁੱਲ ਵੈਲ ਛੱਡ ਕੇ, ਦੁਪੱਟੇ ਛੱਡ ਕੇ ਬਾਕੀ ਸਾਰਿਆਂ ਨੂੰ ਡਿਸਕਾਊਂਟ ਹੀ ਡਿਸਕਾਊਂਟ ਜੀ।
ਹਾਂਜੀ।
ਆਪਣੇ ਸੂਟਾਂ ਦੇ ਸਿਰਫ ਜੀ ਸਿੱਧਾ ਰੇਟ ਲੱਗਾ ਹੈ, ਨਾ ਕੋਈ ਏ ਸੀ ਏ ਏ ਲਿਖਿਆ, ਨਾ ਬੀ, ਨਾ ਸੀ। ਵੀ ਕਈ ਵਾਰੀ ਦੁਕਾਨਦਾਰ ਹੁੰਦਾ ਨਾ, ਕਿਸੇ ਨੂੰ ਏ ਬੀ ਸੀ ਕਰਕੇ ਗਾਹਕ ਲੇਡੀਜ਼ ਝਗੜਾ ਕਰਦੇ ਆ, ਤੇ ਕੋਈ ਉਹਨੇ ਦੋ ਸੌ ਵੱਧ ਲੈ ਲੈਂਦੇ, ਦੂਜੇ ਦੋ ਸੌ ਘਟਾ ਲੈਂਦੇ ਆ।
ਹਾਂਜੀ। ਹਾਂਜੀ। ਬਿਲਕੁਲ।
ਜੇ ਲੇਡੀਜ਼ ਝਗੜਾ ਕਰਨਾ ਤੇ ਕਹਿੰਦੇ ਚੱਲ ਘੱਟ ਦੇ ਦਿਓ, ਦੂਜੇ ਵੱਧ ਲਾਉਂਦੇ। ਆਪਣਾ ਉੱਤੇ ਰੇਟ ਸਿੱਧਾ ਲੱਗਾ ਜੀ, ਤੁਹਾਨੂੰ ਵੀਹ ਪਰਸੈਂਟ ਲੈਸ ਕਰਨਾ ਜੀ ਕੈਸ਼ ਪੇਮੈਂਟ ਤੇ, ਨਾ ਠੱਗੀ ਵਾਲਾ ਕੰਮ ਹੈ ਨਹੀਂ ਜੀ।
ਹਾਂਜੀ, ਵੀ ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਹੈਗਾ। ਸਾਹਮਣੇ ਰੇਟ ਆ, ਉਹਦੇ ਚੋਂ ਜਿਹੜੀ ਲੈਸ ਤੁਸੀਂ ਕਹਿਤੀ ਉਹ ਲੈਸ ਮਿਲ ਜੂਗੀ।
ਹਾਂਜੀ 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 ਪੈਂਹਠ ਸਾਲ ਪੁਰਾਣੀ ਆਪਣੀ ਦੁਕਾਨ ਹੈ ਜੀ, ਕੋਈ ਆਪਣੀ ਅੱਜ ਦੀ ਨਹੀਂ ਦੁਕਾਨ ਹੈਗੀ।
ਹਾਂਜੀ ਹਾਂਜੀ, ਮੈਨੂੰ ਪਤਾ ਹੈ। ਮੈਂ ਮੇਰੇ ਦਾਦੀ ਵੀ ਇੱਥੇ, ਅੱਜ ਮੈਂ ਦੱਸ ਕੇ ਹਟੀ YouTube family ਨੂੰ ਕਿ ਦਾਦੀ ਜੀ ਤੇ ਤੁਹਾਡੇ ਪਾਪਾ ਭੈਣ ਭਰਾ ਬਣੇ ਹੋਏ ਸੀਗੇ, ਤੇ ਬਹੁਤ ਪੁਰਾਣਾ ਵੀ ਅਸੀਂ ਆਉਣੇ ਆ ਤੁਹਾਡੀ ਸ਼ਾਪ ਤੇ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਵੀਰ ਜੀ ਵੀ ਇੱਥੇ ਹੀ ਆਉਂਦੇ ਆਸਟ੍ਰੇਲੀਆ ਤੋਂ ਜਦੋਂ ਆਉਂਦੇ ਆ, ਉਹਨਾਂ ਨੂੰ ਕੁੜਤੇ ਪਜਾਮੇ ਤੁਹਾਡੇ ਹੀ ਪਸੰਦ ਆਉਂਦੇ ਕਿੰਨੇ ਅਣਗਿਣਤੀ।
ਹਾਂਜੀ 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 ਕਮੀਜ਼ ਪਜਾਮੇ ਹੋ ਗਏ ਜੀ, ਪੈਂਟਾਂ ਸ਼ਰਟਾਂ ਹੋ ਗਈਆਂ ਸੀਆ ਰਾਮ ਦੀਆਂ ਜੀ।
ਹਾਂਜੀ ਹਾਂਜੀ।
ਹਾਂਜੀ
ਉਹ ਤਾਂ ਥਾਨਾਂ ਦੇ ਥਾਨ ਹੀ ਲੈ ਕੇ ਜਾਂਦਾ ਤੁਹਾਡੇ ਕੋਲੋਂ, ਕਲਰ ਸਿਲੈਕਟ ਕਰਕੇ ਥਾਨ ਹੀ ਮੰਗਵਾ ਲੈਂਦਾ।
ਹਾਂਜੀ ਹਾਂਜੀ
ਫਿਰ ਅਸੀਂ ਪੰਜ ਛੇ ਜਾਣੇ ਹੈਗੇ, ਸਾਰੇ ਸਟਿਚ ਕਰਵਾ ਲੈਂਦੇ ਆ। ਤੁਹਾਨੂੰ ਇੱਕ ਵਾਰੀ ਲੋਕੇਸ਼ਨ ਵਿਖਾ ਦਿੰਨੇ ਆ। ਪੱਗਾਂ ਜੋ ਮਰਜ਼ੀ ਲਓ, ਪ੍ਰਿੰਟਡ ਸੂਟ ਲਓ, ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਇੱਥੇ ਮਿਲੂਗੀ।
ਤੂੰ ਪੜਦਾ ਮੜਾ ਜੀ ਕਰ ਅੰਦਰ ਹੀ ਬੜੀ ਪੈ ਗਈ ਤੁਸੀਂ
ਤੇ ਆਪਾਂ ਸ਼ੁਰੂ ਕਰਦੇ ਆ ਹੁਣ ਵੀਡੀਓ, ਤੇ ਤੁਹਾਨੂੰ ਹਰ ਤਰ੍ਹਾਂ ਦਾ ਸੂਟ ਜਿਵੇਂ ਗਰਮੀਆਂ 'ਚ ਆਪਾਂ ਨੂੰ ਅੱਜ ਕੱਲ੍ਹ ਜ਼ਰੂਰਤ ਹੁੰਦੀ ਹੈ ਤੇ ਦਿਖਾਉਂਦੇ ਆ।
ਸਾਹਮਣੇ ਪਾ ਲਓ। ਆ ਇਹਦੇ ਵੀ ਮਾਰ ਦੂੰ ਪਿਆ।
ਹਾਂਜੀ,
ਸਾਢੇ ਅੱਠ ਸੌ ਰੁਪਏ ਦਾ ਸੂਟ ਵੇਚਿਆ ਜੀ, ਨਾਲ ਮਸਲੀਨ ਦਾ ਦੁਪੱਟਾ ਹੈ, ਪੰਜ ਮਿੰਟ ਕੱਪੜਾ ਜੀ।
ਇਹ ਵਾਲਾ ਸਾਢੇ ਅੱਠ ਸੌ ਦਾ ਜੀ।
ਹਾਂਜੀ, ਹੁਣ ਸਾਢੇ ਸੱਤ ਸੌ ਰੁਪਈਆ ਜੀ।
ਅੱਛਾ, ਹੋਰ ਵੀ ਲੈਸ ਕਰਤੀ ਤੁਸੀਂ।
ਹਾਂਜੀ ਹਾਂਜੀ ਢਾਈ ਮੀਟਰ ਕੱਪੜਾ, ਮਸਲੀਨ ਦਾ ਦੁਪੱਟਾ ਜੀ, ਢਾਈ ਮੀਟਰ ਦਾ ਕੰਪਿਊਟਰ ਵਾਲਾ ਜੀ।
ਠੀਕ ਆ।
ਬਾਜ਼ਾਰ ਸੌ ਰੁਪਈਆ ਲਾਈਦਾ। ਤਿੰਨ ਮੀਟਰ ਸਲਵਾਰ ਦਾ ਕੱਪੜਾ ਜੀ, ਸਿਰਫ ਸਾਢੇ ਸੱਤ ਸੌ ਰੁਪਈਆ ਜੀ।
ਹਾਂਜੀ,
ਇਹ ਪੰਜ ਮੀਟਰ ਕੱਪੜਾ ਜੀ, ਆਲ ਓਵਰ ਮਸਲੀਨ ਦਾ ਦੁਪੱਟਾ ਨਾਲ ਢਾਈ ਮੀਟਰ ਪੂਰਾ ਜੀ।
ਨਾਲੇ ਦੁਪੱਟਾ ਵੀ ਬਹੁਤ ਸੋਹਣਾ। ਹਾਂਜੀ, ਇਹ ਦੁਪੱਟੇ ਵੀ ਕੰਫਰਟੇਬਲ ਰਹਿੰਦੇ ਵਧੀਆ।
ਇਹ ਵੀ ਇਹ ਰੇਟ ਤੁਹਾਨੂੰ ਪੈਣਾ ਜੀ। ਹਾਂਜੀ ਹਾਂਜੀ ਢਾਈ ਮੀਟਰ ਪੂਰੀ ਕੱਟ ਜੀ, ਸਾਢੇ ਸੱਤ ਸੌ ਰੁਪਈਆ ਜੀ।
ਠੀਕ ਆ ਜੀ, ਬਹੁਤ ਸੋਹਣੇ ਸੂਟ, ਇਹ ਵੀ ਪ੍ਰਿੰਟ ਬਹੁਤ ਸੋਹਣੇ ਬਣੇ ਹੋਏ, ਦੁਪੱਟੇ ਵਧੀਆ ਡਾਈ ਕੀਤੇ ਹੋਏ ਨਾਲ ਹੀ, ਨਾ ਕੋਈ ਦੁਪੱਟੇ ਡਾਈ ਕਰਾਉਣ ਦਾ ਝੰਜਟ।
ਫੜ ਕੇ ਨਾ ਜੀ ਨਾ ਜੀ ਨਾ, ਜੇ ਕਹੋ ਕੱਲੇ ਦੁਪੱਟੇ ਵੀ ਲਾ ਕੇ ਦੇ ਦਿਆਂਗੇ।
ਹਾਂਜੀ ਹਾਂਜੀ।
ਲਓ ਜੀ,
ਤੇ ਪਹਿਲਾਂ ਆਪਾਂ ਪ੍ਰਿੰਟਡ ਸੂਟਾਂ ਤੋਂ ਸ਼ੁਰੂ ਕਰ ਲਈਏ।
ਆਹੋ ਆਹੀ ਦੁਪੱਟਾ ਸਾਢੇ ਸੱਤ ਸੌ ਦੁਪੱਟਾ ਨਾਲ
ਖੁਸ਼ ਬਣਾਈ ਜਾਣੀ।
ਆਲ ਓਵਰ ਸੂਟ ਹੈਗਾ, ਨਾਲ ਇਦਾਂ ਮਸਲੀਨ ਦਾ ਦੁਪੱਟਾ ਹੈਗਾ।
ਸਾਢੇ ਸੱਤ ਸੌ।
ਟਾਈ ਡਾਈ ਵਿੱਚ ਡਿਜ਼ਾਈਨਰ, ਇਹਦੇ ਵਿੱਚ ਸਿੰਗਲ ਪੀਸ ਆ ਹਰੇਕ ਡਿਜ਼ਾਈਨ 'ਚ ਮੰਨ ਲਓ। ਸਿੰਗਲ ਸਿੰਗਲ ਸੱਤ
ਇਹ ਕਿੰਨੇ ਦਾ?
ਸਾਢੇ ਸੱਤ ਸੌ ਜੀ।
ਸੌ ਪੰਜਾਹ ਰੁਪਏ ਦਾ ਸੂਟ ਹੈਗਾ ਲੈਸ ਕਰਕੇ।
ਅੱਛਾ,
ਉੱਦਾਂ ਸਾਰਿਆਂ ਦੇ ਡਿਜ਼ਾਈਨ ਬਹੁਤ ਸੋਹਣੇ ਹੈਗੇ।
ਮਤਲਬ ਇਹ ਲੈਸ ਕਰਕੇ ਦੱਸ ਰਹੇ ਹੋ ਕਿ?
ਹਾਂ, ਲੈਸ ਕਰਕੇ
ਹਾਂਜੀ ਹਾਂਜੀ, ਲੈਸ ਕਰਕੇ।
ਠੀਕ ਹੈ,
ਹਾਂਜੀ, ਇਹਨਾਂ ਵਿੱਚ ਡਿਜ਼ਾਈਨ ਕਾਫੀ ਹੈਗੇ ਆ ਜਿੱਦਾਂ।
ਠੀਕ ਹੈ।
ਮਤਲਬ ਢਾਈ ਸੌ ਦਾ ਦੁਪੱਟਾ ਜੀ, ਸੌ ਰੁਪਈਆ ਮਤਲਬ ਰੰਗਾਈ ਲਾ ਲਓ, ਸਾਢੇ ਤਿੰਨ ਸੌ, ਚਾਰ ਸੌ ਦਾ ਸੂਟ ਪੈ ਗਿਆ ਜੀ।
ਹਾਂਜੀ ਹਾਂਜੀ।
ਜਿਹੜੀ ਦੁਪੱਟੇ ਦੀ ਲੈਂਥ ਉਹ ਵੀ ਢਾਈ ਮੀਟਰ ਹੋਊਗੀ ਪੂਰੀ।
ਸਭ ਤੋਂ ਵਧੀਆ ਗੱਲ ਵੀ ਦੁਪੱਟੇ ਨਾਲ ਹੀ ਆ।
ਹਾਂ, ਦੁਪੱਟੇ ਵੇਖੋ ਨਾਲ
ਹਾਂਜੀ, ਟਾਈਮ।
ਦੁਪੱਟਿਆਂ ਦੇ ਖਰ ਦੁਪੱਟਿਆਂ ਤੇ ਬੜਾ ਖਰਚਾ ਆ ਜਾਂਦਾ ਨਾ
ਕਿੱਡੇ ਪਿਆਰੇ ਦੁਪੱਟੇ, ਬਹੁਤ ਸੋਹਣੇ ਨਾਲ ਜੀ। ਗੱਲ
ਹਾਂਜੀ, ਇੱਕ
ਜਦੋਂ ਅਲੱਗ ਤੋਂ ਲੈ।
ਸੌ ਰੁਪਈਆ ਡਾਈ ਵਾਲਾ ਲੈਂਦਾ ਦੁਪੱਟੇ ਦਾ ਰੰਗਾਈ ਜੀ।
ਕਸਟਮਰ ਦਾ ਟਾਈਮ ਬਚਦਾ ਜੀ।
ਹਾਂਜੀ
ਦੁਪੱਟੇ ਦੀ ਕੁਆਲਿਟੀ ਚੈੱਕ ਕਰੋ, ਦੁਪੱਟੇ ਦਾ ਕਲਰ ਚੈੱਕ ਕਰੋ।
ਵੇਖੋ ਜੀ ਦੁਪੱਟਾ ਢਾਈ ਮੀਟਰ ਪੂਰਾ ਮਸਲੀਨ ਦੁਪੱਟਾ ਜੀ।
ਹਾਂਜੀ।
ਡਿਜ਼ਾਈਨਰ ਪੀਸ ਹੀ ਬਣੇ ਹੋਏ ਸਾਰੇ ਦੁਪੱਟੇ।
ਨਾਲੇ ਕਿੰਨਾ ਸੋਹਣਾ ਡਾਈ ਹੋਇਆ ਆ।
ਹਾਂਜੀ,
ਹਾਂਜੀ ਹਾਂਜੀ।
ਜਿੱਦਾਂ ਆਹ ਡਿਜ਼ਾਈਨ ਆ, ਇਹਦੇ ਨਾਲ ਇੱਦਾਂ ਦੁਪੱਟਾ ਬਣਿਆ ਹੋਇਆ।
ਹਾਂਜੀ। ਕਲਰ ਵੀ ਬਹੁਤ ਪਿਆਰੇ ਆ, ਬੂਟੀਆਂ ਵਾਲਾ, ਸਾਰੇ ਅਲੱਗ-ਅਲੱਗ ਡਿਜ਼ਾਈਨ ਆ।
ਹਾਂਜੀ, ਅੱਡਾ ਨਹੀਂ ਵਿਖਾ ਦੇ।
ਤੁਸੀਂ ਵੇਖ ਸਕਦੇ ਜਿਵੇਂ ਆਹ ਕਲਰ ਕਿੰਨਾ ਪਿਆਰਾ ਹੈ।
ਇਹਦੇ ਨਾਲ ਇੱਦਾਂ ਦੁਪੱਟਾ
ਹਾਂਜੀ, ਇਹਦੇ ਨਾਲ ਵੀ ਟਾਈ ਐਂਡ ਡਾਈ ਦਾ ਦੁਪੱਟਾ। ਗਰਮੀਆਂ 'ਚ ਕਿੰਨਾ ਵਧੀਆ ਕਲਰ ਲੱਗਦਾ ਹੈ।
ਬਹੁਤ
ਕੰਟਰਾਸਟ ਬਹੁਤ ਸੋਹਣੇ ਬਣੇ ਹੋਏ ਆ, ਕਲਰ ਕੰਟਰਾਸਟ।
ਇੱਦਾਂ ਲਾਈਨਿੰਗ ਵਿੱਚ ਡਿਜ਼ਾਈਨ
ਲਓ, ਏਕੇ ਦਾ ਮਾਲ ਜੀ ਨਾਲੇ ਆ ਵੇਖੋ ਜੀ, ਨਾਲੇ ਏਕੇ ਦਾ ਮਾਲ
ਹਾਂਜੀ,
ਚੰਗੀ ਮਿਲ ਦਾ ਮਾਲ ਹੈ।
ਚੰਗੀ ਏਕੇ ਦਾ ਮਾਲ ਵੇਖੋ ਜੀ, ਬਹੁਤ ਕੰਪਨੀ ਵਧੀਆ ਏਕੇ ਦਾ।
ਨਾਲ ਦੁਪੱਟੇ ਦੀ ਕੁਆਲਿਟੀ।
ਵੇਖਣ ਨੂੰ ਹੀ ਪਤਾ ਲੱਗ ਰਿਹਾ ਕਿੰਨਾ ਸੌਫਟ ਕੱਪੜਾ।
ਹਾਂਜੀ ਹਾਂਜੀ। ਨਾਲ ਦੁਪੱਟਾ ਵੇਖੋ ਜੀ, ਸਾਢੇ ਸੱਤ ਸੌ,
ਅੱਛਾ, ਇਹ ਵੀ ਸਾਢੇ ਸੱਤ ਸੌ ਦਾ।
ਸਾਢੇ ਸੱਤ ਸੌ ਜੀ।
ਬਹੁਤ ਵਧੀਆ ਤਾਂ ਸੂਟ।
ਪ੍ਰਿੰਟ ਜੈਂਪਰ ਹੈਗਾ, ਮੈਚਿੰਗ ਸੂਟ ਵਿੱਚ ਆ ਗਿਆ।
ਆਪਣਾ ਨਾਗਾ ਪੂਰਾ ਹੋ ਗਿਆ, ਓਕੇ ਹੋ ਗਿਆ ਸਾਰਾ।
ਪ੍ਰਿੰਟ ਜੈਂਪਰ ਆ, ਇਦਾਂ ਪੌਂਚੇ ਤੇ ਪ੍ਰਿੰਟ ਬਣਿਆ ਹੋਇਆ।
Thank you very much.
ਜਿੱਦਾਂ ਬਾਟਮ ਵਾਲਾ ਵਰਕ ਚੱਲਦਾ, ਹੁਣ ਪ੍ਰਿੰਟ ਵੀ ਚੱਲਦਾ ਵਰਕ ਪੌਂਚੇ ਦੇ
ਧੰਨਵਾਦ।
ਹਾਂਜੀ।
ਉੱਪਰ ਆ। ਏਦਾਂ ਪਹੁੰਚ ਹਾਂਜੀ, ਪੌਂਚੇ ਤੇ ਪ੍ਰਿੰਟ ਆ ਜਾਊਗਾ।
ਅੱਛਾ, ਇਹ ਪ੍ਰਿੰਟ ਆ। ਵੇਖਣ ਨੂੰ ਲੱਗਦਾ ਪਿਆ ਜਿਵੇਂ ਕਢਾਈ ਹੁੰਦੀ ਆ।
ਹਾਂਜੀ, ਪਹਿਲਾਂ ਕਢਾਈ ਚੱਲਦੀ ਸੀ, ਹੁਣ ਪ੍ਰਿੰਟ ਵੀ ਚੱਲੀ ਜਾਂਦਾ ਨਾਲ ਹੀ। ਹਾਲੋ ਹਾਂਜੀ, ਕੰਫਰਟੇਬਲ ਰਹੂਗਾ
ਹਾਂਜੀ, ਨਾਲੇ ਸੌਫਟ ਦਾ ਸੌਫਟ।
ਇਹ ਕੱਪੜਾ ਮਸਲੀਨ ਦਾ ਸੂਟ ਦਾ
ਨਾਲੇ।
ਹਾਂਜੀ, ਬਹੁਤ ਹੀ ਸੌਫਟ ਆ ਇਹ ਵੀ ਸੂਟ, ਬਹੁਤ ਹੀ ਪਿਆਰਾ।
ਦੁਪੱਟਾ ਵੀ ਦੇਖੋ,
ਇਹ ਕਿੰਨੇ ਦਾ ਵੀਰੇ?
ਸਾਢੇ ਸੱਤ ਸੌ ਜੀ।
ਇਹ ਵੀ ਸੱਤ ਸੌ ਪੰਜਾਹ ਰੁਪਏ ਦਾ ਲਗਾ ਦਾਂਗੇ ਤੁਹਾਨੂੰ।
ਅੱਛਾ, ਇਹ ਵੀ ਸਾਢੇ ਸੱਤ ਸੌ।
ਹਾਂਜੀ ਹਾਂਜੀ, ਲੱਕੜੀ ਆਫਰ ਚੱਲਣ ਦੀ ਜੀ।
ਹਾਂਜੀ ਹਾਂਜੀ, ਆਹ ਲਓ, ਬਾਕੀ ਆਲ ਓਵਰ ਚ ਡਿਜ਼ਾਈਨ ਹੈਗੇ ਆ, ਕਾਫੀ ਡਿਜ਼ਾਈਨ ਹੈਗੇ, ਹੋਰ ਵੀ ਮਿਲ ਜਾਣਗੇ ਡਿਜ਼ਾਈਨ।
ਠੀਕ ਹੈ, ਠੀਕ ਆ। ਹਾਂਜੀ। ਆਵੇ ਕਿਸੇ ਨੂੰ ਬਰੀਕੀ ਵਿੱਚ ਨਹੀਂ ਪਸੰਦ ਤੇ ਵੱਡੇ ਵੱਡੇ ਫਲਾਵਰ ਬਣੇ ਹੋਏ ਇਹਦੇ 'ਚ, ਬਹੁਤ ਹੀ ਪਿਆਰਾ ਡਿਜ਼ਾਈਨ ਆ।
ਹਾਂਜੀ, ਆਪਣੀ ਚੁਆਇਸ ਹੈ ਹਰੇਕ ਦਾ।
ਹਾਂਜੀ, ਸਭ ਦੀ ਅਲੱਗ-ਅਲੱਗ ਚੁਆਇਸ ਹੁੰਦੀ ਆ।
ਹਾਂਜੀ,
ਕਲਰ ਵੀ ਸਾਰੇ ਬਹੁਤ ਪਿਆਰੇ ਆ। ਵੀ ਕਲਰ ਗਰਮੀਆਂ 'ਚ ਬਹੁਤ ਵਧੀਆ, ਗ੍ਰੀਨਿਸ਼ ਟੋਨ ਦੇ ਵਿੱਚ, ਮਤਲਬ ਗਰਮੀ ਘੱਟ ਲੱਗਦੀ ਇਹਦੇ ਵਿੱਚ ਜਿਵੇਂ। ਤੇ ਆ ਵੀ ਬਹੁਤ, ਮੈਂ ਫਿਰ ਐਮਬ੍ਰੋਇਡਰੀ ਸਮਝ ਬੈਠੀ ਸੀ ਤੇ ਪਰ ਹੈ ਪ੍ਰਿੰਟ ਆ, ਪਰ ਐਮਬ੍ਰੋਇਡਰੀ ਦੀ ਲੁੱਕ ਦੇ ਰਿਹਾ।
ਉੱਥੇ ਹੋਇਆ
ਬਹੁਤ ਹੀ ਪਿਆਰਾ ਸੂਟ ਇਹ ਵੀ ਬਣਿਆ ਹੋਇਆ। ਕਿਸੇ ਕਲਰ ਨਾਲ ਕੋਈ ਕਲਰ ਨਹੀਂ ਮਿਲਦਾ, ਸਾਰੇ ਅਲੱਗ-ਅਲੱਗ ਡਿਜ਼ਾਈਨ ਆ, ਅਲੱਗ-ਅਲੱਗ ਕਲਰ ਆ।
ਡਿਫਰੈਂਟ ਚ ਸਰ।
ਬਜ਼ੁਰਗਾਂ ਦੇ ਫੜ ਤਿੰਨ ਪੀਸ ਥੱਲੇ ਵਾਲਾ ਜੀ। ਨਾਲ ਦੁਪੱਟਾ ਮਸਲੀਨ ਵੀ ਸਾਢੇ ਸੱਤ ਸੌ ਰੁਪਈਆ। ਲੱਕੜੀ ਆਫਰ ਟੈਕਸ ਦਾ ਜੀ, ਮਸਲੀਨ ਦਾ ਦੁਪੱਟਾ ਢਾਈ ਮੀਟਰ ਦਾ ਜੀ।
ਕਿੰਨਾ ਪਿਆਰਾ ਕਲਰ ਆ ਵੀ, ਕਲਰ ਕਿੰਨੇ ਸੋਹਣੇ ਇਹਦੇ ਵਿੱਚ ਵੀ।
ਹਾਂਜੀ ਹਾਂਜੀ, ਸਾਢੇ ਸੱਤ ਸੌ ਰੁਪਈਆ ਜੀ ਸਾਰਾ।
ਹਲਕੇ ਹਲਕੇ ਇਹ ਤਾਂ ਤੁਸੀਂ ਬਹੁਤ ਵਧੀਆ ਆਫਰ ਲਾਈ ਹੋਈ ਹੈ, ਸਾਢੇ ਸੱਤ ਸੌ ਦੇ ਵਿੱਚ ਇੰਨੇ ਪਿਆਰੇ।
ਹਾਂਜੀ ਹਾਂਜੀ ਸਾਡੇ ਲਾਈਟ ਰੰਗ ਹੋਰ ਵੀ ਦਿਓ ਜੀ। ਲਓ ਜੀ, ਨਹੀਂ ਬਜ਼ੁਰਗਾਂ ਦਾ ਕਰੀਮ ਦਾ ਕਰੀਮ ਦੁਪੱਟਾ ਜੀ ਆ ਗਿਆ ਜੀ।
ਹਾਂਜੀ, ਆਹ ਤੁਸੀਂ ਕੰਮ ਦੁਪੱਟਿਆਂ ਦਾ ਵਧੀਆ, ਅੱਧਾ ਤਾਂ ਬੀਬੀਆਂ ਦੁਪੱਟਾ ਲੈਣ ਕੋਲੋਂ ਹੀ।
ਲੋ ਲਓ ਜੀ, ਲਓ ਜੀ, ਵੇਖੋ ਜੀ ਨਾਲ। ਲਓ ਜੀ, ਨਾਲ ਗੋਲਡਨ ਲੈਸ ਨਾਲ ਦੁਪੱਟਾ ਜੀ।
ਹਾਂਜੀ, ਸਭ ਤੋਂ ਵੱਡੀ ਪ੍ਰੋਬਲਮ ਤਾਂ ਦੁਪੱਟੇ ਦੀ ਹੁੰਦੀ ਹੈ।
ਲਓ ਜੀ, ਇਹ ਤਾਂ ਢਾਈ ਤਿੰਨ ਸੌ ਸੂਟ ਵੇਚਤਾ ਜੀ। ਤੁਸੀਂ ਆਏ ਨਹੀਂ ਨਾ, ਬੜੀ ਲੇਟ। ਢਾਈ ਤਿੰਨ ਸੌ ਸੂਟ ਵੇਚਤਾ ਜੀ ਨਾਲ ਦਾ ਉੱਤੇ ਹੀ ਆ ਵੀ ਲਗਾਏ ਸਾਰੇ।
ਹਾਂਜੀ, ਐਤਕੀ ਅਸੀਂ ਫਿਰ ਨਿਕਲੇ ਹੀ ਨਹੀਂ ਘਰੋਂ।
ਸਾਡੇ ਖਾਨੇ ਵੇਲ ਹੋ ਗਏ ਮਾਲ।
ਦੇਖੋ ਪ੍ਰਿੰਟ ਬਹੁਤ ਪਿਆਰੇ ਪਿਆਰੇ ਪ੍ਰਿੰਟ ਆ,
ਡਾਰਕ ਲੈ ਲਓ, ਲਾਈਟ ਲੈ ਲਓ।
ਜਿੰਨੂੰ ਜਿਹੜਾ ਵੀ ਪਸੰਦ ਆ, ਕਿਸੇ ਨੂੰ ਡਾਰਕ ਪਾਉਣਾ ਪਸੰਦ ਆ। ਵੇਖੋ ਕਿੰਨਾ ਘੁਲਿਆ ਜਿਹਾ ਰੰਗ, ਕਿੰਨਾ ਪਿਆਰਾ, ਇੰਨਾ ਸੌਫਟ ਕੱਪੜਾ ਹੈ ਨਾ, ਤੁਸੀਂ ਸ਼ਾਇਦ ਵੇਖ ਕੇ ਵੀਡੀਓ 'ਚ ਫੀਲ ਕਰ ਪਾਓ। ਮੈਂ ਤਾਂ ਜਿਵੇਂ ਟੱਚ ਕਰਕੇ ਫੀਲ ਕਰਦੀ, ਮੈਨੂੰ ਤਾਂ ਜੀ ਕਰਦਾ ਸਾਰੇ ਹੀ ਲੈ ਲਾਂ। ਕਲਰ ਬਹੁਤ ਪਿਆਰੇ ਆ।
ਇਹਦੇ ਵਿੱਚ ਆਹ ਲਓ ਤਿੰਨ ਕਲਰ ਆ ਗਏ ਇਹਦੇ ਵਿੱਚ।
ਗਰਮੀਆਂ 'ਚ ਇਹ
ਇੱਕ ਆਹ
ਲਓ ਜੀ, ਵੇਖੋ, ਆਹ ਵੇਖੋ ਜੀ,
ਜਾਨ ਪਾਉਂਦੇ
ਕੁਆਲਿਟੀ
ਇਹ ਵੀ ਰਾਮ ਟੈਕਸ ਦਾ ਜੀ ਕੱਪੜਾ, ਦੁਪੱਟਾ ਵੇਖੋ ਨਾਲ ਜੀ।
ਆਲ ਓਵਰ, ਹਾਂਜੀ,
ਆਹ ਵਾਲਾ।
ਹਾਂਜੀ, ਇਹ ਵੀ ਸਾਢੇ ਸੱਤ ਸੌ ਰੁਪਈਆ ਆਫਰ ਜੀ।
ਆਲ ਓਵਰ ਸੂਟ ਪੰਜ ਮੀਟਰ, ਨਾਲ ਦੁਪੱਟੇ ਦੀ ਕੁਆਲਿਟੀ ਚੈੱਕ ਕਰੋ।
ਦੁਪੱਟਾ ਵੇਖੋ ਜੀ ਨਾਲ, ਵੇਖੋ ਜੀ,
ਅੱਛਾ ਜੀ, ਕਿੰਨਾ ਪਿਆਰਾ ਦੁਪੱਟਾ ਹੈ ਵੀ।
ਮਸਲੀਨ ਦਾ ਦੁਪੱਟਾ ਢਾਈ ਮੀਟਰ ਪੂਰੀ ਕੱਟ ਜੀ।
ਆਹ ਤਾਂ ਡਾਈ ਕਰਾਉਣਾ ਹੀ ਔਖਾ ਹੋ ਜਾਂਦਾ, ਇੰਨੇ ਗੇੜੇ ਮਾਰਨੇ ਕਿੰਨੇ ਔਖੇ ਆ ਵੀ ਪਹਿਲੋਂ ਦੁਪੱਟਾ ਲਓ, ਫਿਰ ਡਾਈ ਕਰਨਾ, ਦੇ ਕੇ ਜਾਓ, ਫਿਰ ਲੈਣ ਜਾਓ, ਬੰਦੇ ਵੈਸੇ ਹੀ ਅੱਕ ਜਾਂਦੇ ਇਹਨਾਂ ਚੀਜ਼ਾਂ ਤੋਂ। ਆਹ ਕੰਮ ਤੁਸੀਂ ਵਧੀਆ ਕਰਤਾ ਜਿਹੜੇ ਨਾਲ ਹੀ ਦੁਪੱਟੇ ਡਾਈ ਕਰਵਾਤੇ।
ਹਾਂਜੀ ਭੈਣ ਜੀ, ਇਹ ਕਰਤਾ ਵੀ ਕੋਈ ਗਾਹਕ ਨੂੰ ਪਰੇਸ਼ਾਨੀ ਨਾ ਆਵੇ ਜੀ।
ਲਓ, ਮੈਚਿੰਗ ਵਿੱਚ ਸੂਟ ਆ ਗਿਆ ਜੀ।
ਹਾਂਜੀ
ਜਾਮ ਕਾਟਨ ਦੇ ਉੱਪਰ ਪ੍ਰਿੰਟ ਤੇ ਪੇਂਟ ਹੈਗਾ।
ਹਾਂਜੀ।
ਹਾਂਜੀ, ਇਦਾਂ ਬਲੈਕ ਬਾਟਮ ਆ ਨਾਲ।
ਅੱਛਾ, ਮਤਲਬ ਇਹਦੇ ਤੇ ਕਢਾਈ ਵੀ ਹੋਈ ਹੋਈ ਹੈ ਨਾ।
ਹਾਂਜੀ, ਨੈਕ ਤੇ ਵਰਕ ਆ, ਪਲੱਸ ਪੇਂਟ ਕੀਤਾ ਹੋਇਆ ਉੱਪਰ।
ਹਾਂਜੀ, ਕਿੰਨਾ ਪਿਆਰਾ ਸੂਟ ਆ।
ਆ ਲਓ, ਇਦਾਂ ਦੁਪੱਟਾ ਹੈਗਾ।
ਆਹ ਤਾਂ ਬਹੁਤ ਹੀ ਪਿਆਰਾ ਸੂਟ ਆ। ਇਹ ਕਿੰਨੇ ਦਾ?
ਬਾਰਾਂ ਸੌ ਪਚਵੰਜਾ ਜੀ, ਵੀਹ ਪਰਸੈਂਟ ਲੈਸ ਕਰਕੇ ਇੱਕ ਹਜ਼ਾਰ ਰੁਪਈਏ ਦਾ ਜੀ।
ਅੱਛਾ, ਸਿਰਫ ਇੱਕ ਹਜ਼ਾਰ ਦਾ ਸੂਟ।
ਇੱਕ ਹਜ਼ਾਰ ਰੁਪਇਆ ਸੂਟ ਵੇਖੋ ਤੁਸੀਂ ਜੀ।
ਹੈਂਡ ਵਰਕ ਦੀ ਕਢਾਈ ਹੋਈ, ਵੇਖੋ ਧਿਆਨ ਨਾਲ, ਖੁਸ਼ ਵਿਖਾਈ ਹੈਂਡ ਵਰਕ ਦੀ ਕਢਾਈ ਤੇ ਪੇਂਟਿੰਗ ਵੀ ਬਹੁਤ ਸੋਹਣੀ ਹੋਈ ਹੋਈ ਆ।
ਹਾਂਜੀ ਹਾਂ, ਇੱਕ ਹਜ਼ਾਰ ਰੁਪਇਆ ਸੂਟ ਸਾਰਾ ਜੀ। ਵੇਖੋ ਜੀ, ਨਾਲ ਬਲੌਕ ਆਪਣੇ ਹੋਇਆ ਸਾਰਾ ਜੀ।
ਬਲੌਕ ਪ੍ਰਿੰਟ, ਹਾਂਜੀ, ਤੇ ਕੱਪੜਾ ਵੀ ਬਹੁਤ ਵਧੀਆ।
ਹਾਂਜੀ ਹਾਂਜੀ, ਕੱਪੜਾ ਇੱਕ ਹਜ਼ਾਰ ਰੁਪਏ ਦਾ ਜੀ।
ਆਹ ਅਲੱਗ ਡਿਜ਼ਾਈਨ ਆ, ਵੀ ਨੈਕ ਵਿੱਚ ਜਿੱਦਾਂ ਪ੍ਰਿੰਟ ਬਣਿਆ ਹੋਇਆ ਉੱਪਰ।
ਹਾਂਜੀ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਆ।
ਲੈਸ ਕਰਕੇ ਅੱਠ ਸੌ ਤੀਹ ਰੁਪਏ ਦਾ ਵੇਖੋ ਜੀ,
ਕਾਟਨ ਦਾ ਦੁਪੱਟਾ,
ਆ ਸਿਰਫ ਅੱਠ ਸੌ ਤੀਹ ਦਾ।
ਅੱਠ ਸੌ ਤੀਹ ਰੁਪਏ ਦਾ ਜੀ, ਵੀਹ ਪਰਸੈਂਟ ਲੈਸ।
ਖੁਸ਼ ਆਪਾਂ ਹੱਥ ਕਰੀਏ ਸੂਟ ਸਾਈਡ ਤੇ, ਕਿੰਨੇ ਪਿਆਰੇ ਸੂਟ ਆ।
ਹਾਂਜੀ ਹਾਂਜੀ,
ਦੁਪੱਟੇ ਦੀ ਕੁਆਲਿਟੀ ਦੇਖੋ ਫੁੱਲ ਸਾਈਜ਼।
ਲੱਕੜੀ ਦੀ ਆਫਰ ਜਾ ਰਹੀ ਹੈ, ਜਿਹੜਾ ਨਗਦ ਪੈਸਾ ਦਊਗਾ ਜੀ ਇੱਕ ਹਜ਼ਾਰ ਚਾਲੀ ਰੁਪਏ ਵਾਲਾ ਅੱਠ ਸੌ ਤੀਹ ਰੁਪਏ ਜੀ।
ਸਭ ਤੋਂ ਤੇ ਲੈਸ ਵੀ ਲੱਗੀ ਹੋਈ ਦੁਪੱਟੇ ਤੇ, ਤੇ ਦੁਪੱਟਾ ਵੀ ਕਿੰਨਾ ਸੂਤੀ ਦੁਪੱਟਾ ਹੈ। ਇਕੱਲਾ ਦੁਪੱਟਾ ਹੀ ਲੈਣ ਚਲ ਜਾਈਏ, ਤਿੰਨ ਸਾਢੇ ਤਿੰਨ ਸੌ ਦਾ ਦੁਪੱਟਾ ਹੀ ਆ ਜਾਂਦਾ ਹੈ।
ਲਓ, ਆਹ ਅਲੱਗ ਡਿਜ਼ਾਈਨ ਬਾਰਾਂ
ਕਿੰਨਾ
ਹਾਂਜੀ, ਕਲਰ ਵੀ ਇਹ ਵੀ ਬਹੁਤ ਪਿਆਰਾ ਕਲਰ ਹੈ।
ਪਚਵੰਜਾ। ਹਾਂਜੀ,
ਬਾਰਾਂ ਸੌ ਪਚਵੰਜਾ ਜੀ, ਵੀਹ ਪਰਸੈਂਟ ਲੈਸ ਕਰਨੀ ਜੀ, ਇੱਕ ਹਜ਼ਾਰ ਰੁਪਏ ਦਾ ਜੀ।
ਹਾਂਜੀ,
ਵੇਖੋ ਜੀ ਕੱਪੜਾ ਵੇਖੋ ਜੀ, ਇਹ ਸਾਰਾ ਆਪਣਾ ਅੰਬਾਲੇ ਤੋਂ ਮਾਲ ਆ ਰਿਹਾ ਜੀ।
ਤੁਸੀਂ ਕੱਪੜਾ ਲਿਆਏ ਕਿੱਥੋਂ, ਇੰਨਾ ਸੌਫਟ ਕੱਪੜਾ? ਹਾਂਜੀ, ਕਿੰਨਾ ਮਤਲਬ ਬਹੁਤ ਹੀ ਸੌਫਟ ਕੱਪੜਾ ਹੈ,
ਇਹਦੇ ਵਿੱਚ ਆ ਵੀ ਸ਼ੇਡ ਹੈਗੀ ਏਦਾਂ,
ਹਾਂਜੀ, ਸਾਰਾ ਮਾਲ ਅੰਬਾਲੇ ਤੋਂ ਆ ਰਿਹਾ ਜੀ।
ਕੋਈ ਇਹਦੇ ਚ ਮਿਕਸ ਨਹੀਂ ਹੈਗਾ, ਕਈ ਵਾਰੀ ਹੁੰਦਾ ਨਾ।
ਵੇਖੋ ਜੀ ਕਿੰਨਾ ਜੀ,
ਸੇਮ ਰੇਟ ਹੀ।
ਇਹ ਵੀ ਸੇਮ ਪ੍ਰਾਈਸ?
ਬਾਰਾਂ ਇੱਕ ਹਜ਼ਾਰ ਰੁਪਏ ਦਾ ਜੀ।
ਹਜ਼ਾਰ ਦਾ ਪਊਗਾ ਵੀ।
ਹਾਂਜੀ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਆ।
ਮੰਨ ਲਓ ਇੱਕ ਆ ਹੈਗਾ ਬੁਟੀਕ ਪੀਸ, ਜਿੱਦਾਂ ਚੱਲਦੇ ਸਿੰਪਲ ਸੋਬਰ ਵਿੱਚ, ਮਸਲੀਨ ਤੇ ਨੈਕ ਤੇ ਨਾਰਮਲ ਵਰਕ, ਬਾਕੀ ਸਿੰਪਲ ਪ੍ਰਿੰਟਡ।
ਵਾਓ, ਕਿੰਨਾ ਪਿਆਰਾ ਕਲਰ ਤੇ
ਐਦਾਂ
ਸਿਰਫ ਸਾਢੇ ਸੱਤ ਸੌ ਰੁਪਏ ਦਾ ਜੀ, ਸਿਰਫ ਸਾਢੇ ਸੱਤ ਸੌ ਦਾ।
ਡਿਜ਼ਾਈਨ। ਸਿਰਫ
ਨਾਲ ਪਹੁੰਚੇ ਤੇ ਵਰਕ,
ਅੱਛਾ, ਪਹੁੰਚਿਆ ਤੇ ਵੀ ਵਰਕ।
ਪਹੁੰਚੇ ਮਰ ਸਾਢੇ ਸੱਤ ਸੌ ਰੁਪਈਆ ਜੀ।
ਨਾਲ ਦੁਪੱਟਾ।
ਤੇ ਹੋਰ ਚਾਹੀਦਾ ਕੀ ਹੈ ਬੀਬੀਆਂ ਨੂੰ?
ਲਓ ਜੀ ਭੈਣਾਂ ਮੇਰੀ, ਆਜੋ
ਆਜੋ ਬੀਬੀਓ, ਦਵਾ ਦਵਾ ਲੁੱਟ ਲਓ।
ਇਹਦੇ ਵਿੱਚ ਆਲੋ ਡਿਜ਼ਾਈਨ ਆ ਵੀ ਹੈਗਾ
ਇੱਕ ਵਾਰੀ ਪ੍ਰਧਾਨ ਦੀ ਹੱਟੀ ਤੇ ਆ ਕੇ ਵਿਜ਼ਿਟ ਕਰੋ ਤੇ ਰੇਟ ਸੁਣੋ ਸਾਡੇ ਵੀ, ਪਿੱਛੇ ਦੁਕਾਨਾਂ ਤੋਂ ਨਾ ਮੁੜ ਜਾ ਕਰੋ, ਵੇਖ ਭੈਣ ਜੀ ਸਾਡੀ ਦੁਕਾਨ ਤੇ ਆਇਆ ਕਰੋ, ਇੱਕ ਵਾਰੀ ਵਿਜ਼ਿਟ ਕਰੋ।
ਮੈਂ ਮੈਂ ਤਾਂ ਲੇਟ ਹੋ ਗਈ, ਅੱਗੇ ਸੋਚੀ ਜਾਂਦੀ ਮੈਂ ਆਈ ਕਿਉਂ ਨਹੀਂ ਨੇ।
ਕਈ ਭੈਣਾਂ ਪਿੱਛੇ ਮੁੜ ਕੇ ਚਲੇ ਜਾਂਦੀਆਂ ਵਾਪਸ, ਕਹਿਣਗੀਆਂ ਅੱਗੇ ਭਾਈ ਦੁਕਾਨ ਕੋਈ ਹੈਗੀ ਨਹੀਂ ਹੈਗੀ। ਵੀ ਇੱਕ ਵਾਰੀ ਆਓ,
ਇਦਾਂ ਦੁਪੱਟਾ,
ਹਾਂਜੀ,
ਵੈਰਾਈਟੀ ਵੇਖੋ, ਤੁਹਾਨੂੰ ਚੰਗੀ ਲੱਗੀ ਲਿਆ, ਨਹੀਂ ਤੇ ਨਾ ਕੋਈ ਗੁੱਸਾ ਨਹੀਂ ਕਰਦੇ ਅਸੀਂ।
ਆਹ ਕਲਰ ਕਿੰਨਾ ਪਿਆਰਾ ਤਾਂ ਮੈਂ ਉਦੋਂ।
ਦੋ ਕਲਰ ਇਹਦੇ ਚ।
ਇਹਦਾ ਸਾਰਿਆਂ ਦਾ ਰੇਟ ਸਾਢੇ ਸੱਤ ਸੌ ਰੁਪਈਆ ਜੀ।
ਹਾਂਜੀ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆ, ਵੇਖੋ ਕਲਰ ਅਲੱਗ-ਅਲੱਗ ਹੈਗੇ ਸਾਰਿਆਂ 'ਚ ਹੀ।
ਆ ਲਓ
ਤੇ ਨਾਲ ਲੈਸ਼ਾਂ ਦਾ ਵੀ ਕੋਈ ਖਰਚਾ ਨਹੀਂ, ਲੈਸ਼ਾਂ ਲੱਗੀਆਂ ਹੀ ਮਿਲਣਗੀਆਂ। ਤੇ ਬਾਟਮ ਤੇ ਵੀ ਐਮਬ੍ਰੋਇਡਰੀ ਹੋਈ ਹੋਈ, ਦੁਪੱਟੇ ਟਾਈ ਐਂਡ ਡਾਈ ਦੇ ਨਾਲ ਲੈਸਾਂ ਲੱਗੀਆਂ ਤੇ ਸਾਢੇ ਸੱਤ ਸੌ ਰੁਪਏ ਚ ਆਉਂਦਾ ਕੀ ਅੱਜ
ਆਲ ਓਵਰ ਚ
ਲਓ ਜੀ, ਅੱਠ ਸੌ ਰੁਪਈਏ ਦਾ ਜੀ।
ਕੱਲ? ਵਾਓ
ਦੁਪੱਟੇ ਦੀ ਕੁਆਲਿਟੀ ਚੈੱਕ ਕਰੋ।
ਬੱਟੇ ਕੁਆਲਿਟੀ ਵੇਖੋ,
ਆਲ ਓਵਰ ਪੰਜ ਮੀਟਰ ਮਸਲੀਨ ਦਾ ਸੂਟ, ਨਾਲ ਕੋਟੇ ਚੈੱਕ ਦਾ ਵਧੀਆ ਕੁਆਲਿਟੀ ਚ ਦੁਪੱਟਾ।
ਕੋਟੇ ਦੁਪੱਟਾ ਸਿਰਫ ਅੱਠ ਸੌ ਰੁਪਈਏ ਚ,
ਵਾਓ, ਇਹ ਤਾਂ ਡਿਜ਼ਾਈਨ ਕਿੰਨਾ ਪਿਆਰਾ ਬਣਿਆ ਹੋਇਆ ਹੈ। ਸਾਨੂੰ ਤਾਂ ਆਹੀ ਚਾਹੀਦੇ ਹੁੰਦੇ ਡਿਜ਼ਾਈਨਰ ਡਿਜ਼ਾਈਨਰ ਸੂਟ ਬਸ।
ਇੱਕ ਆ ਹੈਗਾ ਆਲ ਓਵਰ ਚ ਮਸਲੀਨ ਦਾ ਦੁਪੱਟਾ ਪ੍ਰਿੰਟਡ ਦੇ ਨਾਲ ਨੌ ਸੌ ਇੱਕ।
ਹਾਂਜੀ ਹਾਂਜੀ, ਕਿੰਨਾ ਪਿਆਰਾ ਦੁਪੱਟਾ ਹੈ, ਸਿਰਫ ਸੱਤ ਸੌ ਚ।
ਸੱਤ ਸੌ ਰੁਪਈਏ ਦਾ ਜੀ, ਸੱਤ ਸੌ ਰੁਪਈਏ ਨਾਲ ਦੁਪੱਟਾ ਸੇਮ,
ਨਾਲ ਲਓ ਜੀ ਪ੍ਰਿੰਟ ਦੁਪੱਟਾ ਮਸਲੀਨ ਦਾ।
ਆ ਦੁਪੱਟੇ। ਹਾਂਜੀ
ਸਿਰਫ ਸੱਤ ਸੌ।
ਇਹਦੇ ਵਿੱਚ ਹਾਲੋ
ਕਲਰ ਮਿਲ ਜਾਣਗੇ ਜੀ, ਕਲਰ ਸਾਰੇ ਮਿਲਣਗੇ ਭੈਣ ਜੀ,
ਹਾਂਜੀ, ਕਲਰ ਸਾਰਿਆਂ 'ਚ ਹੀ ਬਹੁਤ ਵਧੀਆ, ਅਲੱਗ-ਅਲੱਗ ਪ੍ਰਿੰਟ ਵੀ ਅਲੱਗ-ਅਲੱਗ, ਕਲਰ ਵੀ
ਆ ਲਓ
ਸਿਰਫ ਸੱਤ ਸੌ ਰੁਪਈਆ ਜੀ।
ਅਲੱਗ-ਅਲੱਗ ਤੇ ਪ੍ਰਾਈਸ ਇੱਕੋ ਤੁਹਾਨੂੰ ਮਿਲੂਗਾ ਤੇ ਨਾਲ ਦੁਪੱਟਿਆਂ ਦਾ ਝੰਜਟ ਖਤਮ।
ਆਹ ਵੀ ਦਿਖਾ ਦਿਓ। ਲਓ ਜੀ, ਇਹਨੂੰ ਪਾਕਿਸਤਾਨੀ ਸੂਟ ਵੀ ਕਹਿ ਦਿੰਦੇ ਜੀ।
ਹਾਂਜੀ, ਵਾਓ,
ਲਓ ਜੀ,
ਸਪੈਸ਼ਲ ਬਲੈਕ ਕੋਈ ਪਸੰਦ ਕਰਦਾ ਸੂਟ ਤਾਂ ਇਦਾਂ
ਸੂਤੀ ਦਾ ਸੂਤੀ, ਡਿਜ਼ਾਈਨਰ ਦਾ ਡਿਜ਼ਾਈਨਰ।
ਬਾਰਾਂ ਕਿੰਨਾ?
ਤੇ ਵੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈ।
ਉਨੱਤੀ।
ਤੇ ਇਹਦੇ ਨਾਲ ਵੀ ਦੁਪੱਟਾ
ਸਿਰਫ ਨੌ ਸੌ ਅੱਸੀ ਰੁਪਏ ਦਾ ਜੀ।
ਹਾਂਜੀ, ਕਾਟਨ ਦਾ
ਸਿਰਫ ਨੌ ਸੌ ਅੱਸੀ ਦਾ। ਬਹੁਤ ਪਿਆਰਾ ਸੂਟ ਬਣਿਆ ਹੈ ਵੀ।
ਹਾਂ, ਬਲੈਕ ਵਿੱਚ ਤਾਂ ਹੋਰ ਵੀ ਡਿਜ਼ਾਈਨ ਹੈਗੇ ਆ। ਲਓ ਬਲੈਕ
ਆ ਵੇਖੋ, ਸਾਰਾ ਗੋਟੇ ਪੱਤੀ ਦਾ ਕੰਮ ਕੀਤਾ ਨਾਲ ਸਾਰਾ ਜੀ।
ਹਾਂਜੀ,
ਗਲੇ ਦੇ ਵੇਖੋ ਵਰਕ ਜੀ।
ਡਿਜ਼ਾਈਨਰ ਵੀ ਸੂਟ ਆ ਤੇ ਗਰਮੀ ਚ ਕੰਫਰਟ ਦਾ ਕੰਫਰਟ।
ਇੱਕ ਆਹ ਹੈਗਾ ਬਲੈਕ ਵਿੱਚ ਵੀ ਨੈਕ
ਵੀ ਨੈਕ ਬਣਿਆ ਤੇ ਵੇਖੋ ਕਿੰਨੀ ਸੋਹਣੀ ਲੇਸ ਲਗਾ ਕੇ ਨਾਲ ਹੀ ਡਿਜ਼ਾਈਨ ਬਣਿਆ ਹੋਇਆ।
ਬਾਰਾਂ ਨੜਿੰਨਵੇਂ।
ਡਿਜ਼ਾਈਨ ਦੀ ਵੀ ਕੋਈ ਝੰਜਟ ਨਹੀਂ ਬਣਾਉਣ ਦੀ, ਬਣਿਆ ਬਣਾਇਆ।
ਇਹ ਵੀ ਹਜ਼ਾਰ ਰੁਪਏ ਦਾ ਜੀ।
ਅੱਛਾ ਜੀ, ਤੇ ਨਾਲ ਦੁਪੱਟਾ ਕਿੰਨਾ ਕਿੰਨਾ ਅਲੱਗ ਜਿਹਾ ਬਿਲਕੁਲ ਡਿਜ਼ਾਈਨ ਦੇਖੋ।
ਲਓ ਜੀ, ਇੱਕ ਹਜ਼ਾਰ ਰੁਪਏ ਜੀ,
ਇਹ ਵੀ ਬਹੁਤ ਪਿਆਰਾ ਸੂਟ ਹੈ। ਹੁਣ ਅਸੀਂ ਤਾਂ ਪਜਲ ਹੋ ਜਾਂਗੇ ਵੀ ਮੈਂ ਕਿਹੜੇ ਲੈ ਕੇ ਜਾਵਾਂ।
ਜਿਹੜੇ ਮਰਜ਼ੀ ਭੈਣ ਜੀ ਲੈ ਜਾਓ ਤੁਸੀਂ।
ਅਸੀਂ ਵਿੱਚੋਂ ਉਂਝ ਹੀ ਖਿਸਕਾ ਲੈਣੀ ਅੱਜ, ਜਿੰਨਾ ਤੁਸੀਂ ਖਲਾਰਾ ਪਾਤਾ।
ਕੋਈ ਨਹੀਂ, ਕੋਈ ਨਹੀਂ, ਖਿਸਕਾ ਲਓ ਜੀ, ਕੋਈ ਨਹੀਂ, ਦੁਕਾਨ ਤੁਹਾਡੀ ਆਪਦੀ ਏ, ਜਿੰਨੇ ਮਰਜ਼ੀ ਖਿਸਕਾਓ।
ਸਿੰਪਲ ਵਰਕ ਵਿੱਚ ਮਸਲੀਨ ਤੇ ਆ ਗਿਆ ਜੀ।
ਹਾਂਜੀ, ਆਹ ਵੇਖੋ ਕਿੰਨਾ ਪਿਆਰਾ ਕਲਰ ਆ।
ਕੋਈ ਜ਼ਿਆਦਾ ਹੈਵੀ ਵਰਕ ਨਹੀਂ ਪਸੰਦ ਕਰਦਾ, ਨਾਰਮਲੀ ਵਰਕ ਵਿੱਚ ਆ ਗਿਆ। ਬਹੁਤ ਸੋਹਣਾ ਡਿਜ਼ਾਈਨ ਆ, ਮੌਸਮ ਦੇ ਅਕੋਰਡਿੰਗ ਜਿਹੜੇ
ਹਾਂਜੀ,
ਸਿਰਫ ਗਿਆਰਾਂ ਸੌ ਰੁਪਈਏ ਦਾ ਜੀ।
ਚੱਲਦੇ।
ਸਿਰਫ ਗਿਆਰਾਂ ਸੌ ਦਾ ਵਿਦ ਕਿੰਨਾ ਵੇਖੋ ਦੁਪੱਟੇ ਦਾ ਪ੍ਰਿੰਟ ਕਿੰਨਾ ਪਿਆਰਾ ਹੈ।
ਕਲਰ ਇਹਦੇ ਵਿੱਚ ਵੀ ਮਿਲ ਜਾਣਗੇ।
ਇਹੋ ਜਿਹਾ ਦੁਪੱਟਾ ਆਪਣੇ ਤੋਂ ਤਾਂ ਡਾਈ ਵੀ ਨਹੀਂ ਹੋਣਾ ਜਿਹੋ ਜਿਹਾ।
ਕਲਰ ਮਿਲ ਜਾਣਗੇ। ਮਸਲੀਨ ਦਾ ਦੁਪੱਟਾ ਵੇਖੋ ਜੀ ਨਾਲ,
ਫੁੱਲ ਸਾਈਜ਼
ਹਾਂਜੀ,
ਫੁੱਲ ਸਾਈਜ਼
ਦੁਪੱਟਾ ਹੈਗਾ।
ਫੁੱਲ ਸਾਈਜ਼ ਦੁਪੱਟਾ ਹੈ ਤੇ ਕਲਰ ਵੀ ਬਹੁਤ ਹੀ ਸ਼ਾਨਦਾਰ ਆ।
ਦੁਪੱਟਾ ਜੀ, ਵੇਖੋ ਜੀ ਕੱਪੜਾ ਵੇਖੋ, ਕੋਈ ਲਾਈਨਿੰਗ ਨਹੀਂ ਲੱਗਣੀ, ਸਿਰਫ ਗਿਆਰਾਂ ਸੌ ਰੁਪਈਆ,
ਹਾਂਜੀ
ਇਹਦੇ ਚ ਇੱਕ ਆਹ ਡਿਜ਼ਾਈਨ ਆ, ਨੈਕ ਤੇ ਵਰਕ, ਬਾਕੀ ਪ੍ਰਿੰਟਡ। ਫੁੱਲ ਲੈਂਥ ਵਿੱਚ ਆਊਗਾ ਸੂਟ, ਜਿੰਨੀ ਮਰਜ਼ੀ ਲੈਂਥ ਕੋਈ ਰੱਖ ਸਕਦਾ, ਆਪਣੀ ਮਰਜ਼ੀ ਆ।
ਹਾਂਜੀ ਹਾਂਜੀ,
ਐਦਾਂ ਬਾਟਮ ਹੈਗੀ ਆ, ਨਾਲ ਪ੍ਰਿੰਟਡ ਦੁਪੱਟਾ ਆ ਗਿਆ।
ਇਹ ਵੀ ਬਹੁਤ ਪਿਆਰਾ ਕਲਰ ਆ।
ਇਹਦੇ ਵਿੱਚ ਕਲਰ ਹੋਰ ਮਿਲ ਜਾਣਗੇ।
ਮੈਨੂੰ ਲੱਗਦਾ ਇਹਦੇ ਨਾਲ ਦਾ ਤਾਂ ਮੈਂ ਲੈ ਕੇ ਗਈ ਆ, ਮੈਂ ਪਾਉਣੀ ਵੀ ਆ ਸ਼ਾਇਦ। ਹਾਂ, ਮੈਂ ਦੋ ਸੂਟ ਲੈ ਕੇ ਗਈ ਇਹਦੇ ਨਾਲ ਦੇ।
ਸਿਰਫ ਬਾਰਾਂ ਸੌ ਰੁਪਈਏ ਦਾ ਜੀ।
ਹੂੰ
ਹਾਂਜੀ, ਮੈਂ ਵੀ ਮਸਟਰਡ ਜਿਹੇ ਕਲਰ ਦਾ ਪਾਉਣੀ ਹੁੰਦੀ ਆ।
ਵਰਕ ਆਹ ਡਿਜ਼ਾਈਨ ਆ ਲਓ, ਸਿੰਪਲ ਰੂਟੀਨ ਚ ਪਾਉਣ ਨੂੰ ਕਾਟਨ ਦੇ ਸੂਟ।
ਹਾਂ ਹਾਂ, ਇੱਕ ਨਾ
ਰੇਟ ਦੱਸੋ ਨਾ, ਨਾ ਇੰਨਾ ਰਹਿਣ ਦਿਓ।
ਪੰਜਾਹ ਤੋਂ ਘੱਟ ਕਰ
ਹਾਂਜੀ, ਇਹ ਵੀ ਬਹੁਤ ਪਿਆਰਾ ਹੈ। ਉੱਪਰ ਥ੍ਰੈਡ ਨਾਲ ਵਰਕ ਹੋਇਆ ਹੋਇਆ ਹੈ, ਬਿਲਕੁਲ ਪੀਠਾ ਪੀਠਾ ਵਰਕ ਤੇ ਨਾਲ ਹੀ ਮੈਚਿੰਗ ਬਾਟਮ ਤੇ ਨਾਲ ਹੀ ਦੁਪੱਟੇ।
ਰੇਟ ਨਾ ਦੱਸੋ।
ਇਹ ਕਿੰਨੇ ਕਿੰਨੇ ਚ ਦੇ ਦੋਗੇ ਅੰਕਲ ਤੁਸੀਂ?
ਵੇਚੇ ਮੈਂ ਪੰਜ ਸੌ ਰੁਪਏ ਜੀ, ਸਿਰਫ ਪੰਜ ਸੌ ਰੁਪਏ।
ਸਿਰਫ ਪੰਜ ਸੌ ਚ? ਵਾਹ,
ਕਾਟਨ ਦੇ ਦੁਪੱਟੇ ਨਾਲ ਪੰਜ ਸੌ ਰੁਪਏ ਦਾ ਸੂਟ ਆ। ਡਿਜ਼ਾਈਨ ਕਾਫੀ ਹੈਗੇ ਇਹਨਾਂ ਦੇ।
ਪੰਜ ਸੌ ਦਾ ਕੁਛ ਤੇਰੇ ਵਰਗੇ ਬੈਠੇ ਬੈਠੇ ਖਰਚ ਦਿੰਦੇ ਤੇ ਮੈਂ ਸੂਟ ਕਿੰਨੇ ਵਾਰੀ ਪਾਉਣਾ।
ਇੱਕ ਵੱਡਾ ਮਤਲਬ ਪੀਜ਼ਾ, ਇੱਕ ਬਰਗਰ ਤੇ ਕੋਕ ਪੰਜ ਸੌ ਦਾ ਆਉਂਦਾ, ਤੇ ਵੇਖ ਲਓ ਜਾਂ ਪੰਜ ਸੌ ਵੇਖ ਲਓ, ਸਾਰਾ ਹੈਂਡ ਵਰਕ ਦਾ ਟੱਚ ਕੀਤਾ ਜੀ।
ਹਾਂਜੀ, ਉਹਨੇ ਸਿਹਤ ਵਿਗਾੜਨੀ, ਇਹਨੇ ਸਿਹਤ ਨੂੰ ਕੰਫਰਟ ਰੱਖਣਾ।
ਆਹ ਵੇਖੋ ਜੀ, ਨਾਲੇ ਟੱਚ ਕੀਤਾ ਹੈਂਡ ਵਰਕ ਦਾ ਜੀ ਨਾਲੇ, ਸਿਰਫ ਪੰਜ ਸੌ ਰੁਪਏ ਦਾ ਜੀ।
ਹੈਂਡ ਵਰਕ ਵੀ ਨਾਲ। ਇਹ ਕਿੰਨੇ ਸੋਹਣੇ ਕਲਰ ਆ, ਕਿੰਨੇ ਪਿਆਰੇ।
ਆ ਗਈ ਫੋਟੋ? ਐਵੇਂ ਪਤਾ ਨਹੀਂ ਲੱਗਣਾ ਵੀਰੇ।
ਕਸਟਮਰ। ਹਾਂਜੀ, ਹੁਣ ਆ ਗਏ ਬੁਟੀਕ ਪੀਸ ਆਪਣੇ ਕੋਲੇ ਤੇ।
ਪੂਰਾ ਫਰੰਟ ਤੇ ਵਰਕ ਆ, ਬਾਵਾਂ ਤੇ ਨਾਲ ਇਦਾਂ ਪੌਂਚਿਆਂ ਤੇ ਵਰਕ ਆਊਗਾ।
ਹਾਂਜੀ
ਮੈਂ ਉੱਧਰ ਚੱਲਿਆ, ਤੂੰ ਆਪੇ ਦੱਸ।
ਇਦਾਂ ਫਰੰਟ ਤੇ ਵਰਕ, ਪੌਂਚਿਆਂ ਤੇ, ਬਾਵਾਂ ਤੇ, ਸਾਰਾ ਬੁਟੀਕ ਪੀਸ ਆ ਗਿਆ ਕੰਟਰਾਸਟ ਦੁਪੱਟੇ ਨਾਲ।
ਹਾਂਜੀ, ਕੰਟਰਾਸਟ ਦੁਪੱਟੇ ਨਾਲ। ਤੇ ਇਹ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਦੀ ਰੇਂਜ ਦੇ ਵਿੱਚ ਹੁਣ ਆਪਾਂ ਔਰ ਸਾਰੇ ਵਿਖਾਈ ਜਾਵਾਂਗੇ। ਪ੍ਰਾਈਸ ਹੁਣ ਆਪਾਂ।
ਇਦਾਂ ਦੁਪੱਟੇ ਦੀ ਕੁਆਲਿਟੀ ਚੈੱਕ ਕਰੋ, ਫੁੱਲ ਸਾਈਜ਼ ਦੁਪੱਟਾ ਹੈਗਾ, ਦੁਪੱਟੇ ਦਾ ਕਲਰ ਵੀ ਬਹੁਤ ਸੋਹਣਾ, ਡਬਲ ਸ਼ੇਡ।
ਹਾਂ
ਹਾਂਜੀ, ਬਹੁਤ ਹੀ ਪਿਆਰਾ ਸੂਟ ਆ, ਪਹੁੰਚਿਆਂ ਤੇ, ਗਲੇ ਤੇ ਤੇ ਬਿਲ ਹਾਂਜੀ, ਬਿਲਕੁਲ ਮੈਚਿੰਗ ਮੈਚਿੰਗ ਦੇ ਵਿੱਚ ਐਮਬ੍ਰੋਇਡਰੀ ਹੋਈ ਹੋਈ ਹੈ ਫਰੰਟ ਤੇ।
ਵਰਕ ਨਹੀਂ ਪਸੰਦ ਕਰਦੇ, ਸਿੰਪਲ ਸੋਬਰ ਵਿੱਚ ਵਰਕ ਆ ਗਿਆ। ਹਲੋ, ਆਹ ਲਾ ਲਓ।
ਬਹੁਤ ਹੀ ਪਿਆਰਾ ਸੂਟ ਹੈ ਵੀ।
ਆਹ ਅਲੱਗ ਡਿਜ਼ਾਈਨ ਆ, ਫਰੰਟ ਵਰਕ ਆ। ਇਹਦੀ ਹੈਗੀ ਆ ਬਾਹਾਂ ਪਹੁੰਚੇ ਇੱਕ ਚੀਜ਼ ਬਣੂਗੀ, ਜੋ ਤੁਹਾਡੀ ਖੁਸ਼ੀ ਆ, ਜਿਹੜੀ ਚੀਜ਼ ਮਰਜ਼ੀ ਆਪ ਬਣਾ ਸਕਦੇ ਹੋ।
ਠੀਕ ਹੈ ਜੀ।
ਹਾਂਜੀ, ਇਹਦੇ ਨਾਲ ਇਦਾਂ ਦੁਪੱਟਾ ਹੈਗਾ,
ਬਾਹਾਂ ਬਣਾਉਣੀਆਂ ਬਾਹਾਂ ਬਣਾ ਲਓ, ਪਹੁੰਚੇ ਬਣਾਉਣੇ ਪਹੁੰਚੇ ਬਣਾ ਲਓ। ਤੇ ਹਾਂਜੀ, ਬਹੁਤ ਹੀ ਪਿਆਰੀ ਐਮਬ੍ਰੋਇਡਰੀ ਹੋਈ ਹੋਈ ਹੈ, ਦੇਖੋ।
ਬਿਲਕੁਲ ਸਿੰਪਲ ਸੋਬਰ ਵਰਕ ਵਿੱਚ ਆ ਗਿਆ ਪੀਸ। ਇਹਦੇ ਵਿੱਚ ਕਲਰ ਹੈਗੇ ਇਦਾਂ ਦੋ ਕਲਰ। ਬਰੀਕ ਕਢਾਈ ਆ, ਮੰਨ ਲਓ ਮੋਟੀ ਕਢਾਈ ਨਹੀਂ ਹੈਗੀ, ਸਿੰਪਲ ਸੋਬਰ ਵਿੱਚ।
ਆਹ ਕਢਾਈ ਕਰਾਉਣੀ ਜਾਈਏ ਤੇ ਮੈਨੂੰ ਲੱਗਦਾ ਹਜ਼ਾਰ ਪੰਦਰਾਂ ਸੌ ਦੀ ਤਾਂ ਕਢਾਈ ਹੋਊਗੀ, ਆਪਾਂ ਨੂੰ ਸੂਟ ਮਿਲ ਰਿਹਾ ਉਸ ਪ੍ਰਾਈਸ।
ਹਾਂਜੀ ਹਾਂਜੀ, ਆ ਲਓ ਪ੍ਰਿੰਟ ਦੇ ਉੱਪਰ ਵਰਕ, ਕੱਪੜੇ ਦੀ ਕੁਆਲਿਟੀ ਚੈੱਕ ਕਰੋ, ਉੱਪਰ ਵਰਕ ਚੈੱਕ ਕਰੋ, ਸਿੰਪਲ ਸੋਬਰ ਵਿੱਚ ਪੀਸ ਆ ਗਿਆ।
ਵਾਹ, ਹਾਂਜੀ, ਬਹੁਤ ਹੀ ਪਿਆਰਾ ਪੀਸ ਆ ਵੀ।
ਇਦਾਂ ਨਾਲ ਪਹੁੰਚੇ ਤੇ ਵਰਕ,
ਹਾਂਜੀ, ਬਹੁਤ ਹੀ ਪਿਆਰਾ, ਬਹੁਤ ਜ਼ਿਆਦਾ ਪਿਆਰਾ ਸੂਟ ਆ। ਪਰਸਨਲੀ ਮੈਨੂੰ ਤਾਂ ਬੜਾ ਪਸੰਦ ਆਇਆ। ਇੱਕ ਆ ਬੁਟੀਕ ਵਰਕ ਜਿੰਨੇ ਵੀ ਸੂਟ ਆ, ਬਹੁਤ ਹੀ ਪਿਆਰੇ ਸੂਟ ਆ। ਤੇ ਕਈ ਵਾਰੀ ਇੱਕ ਵਾਰੀ ਚੀਜ਼ ਆਪਾਂ ਵੇਖ ਲਈਏ, ਦੂਸਰੀ ਵਾਰੀ ਮਿਲਦੀ ਨਹੀਂ ਉਹੋ ਜੀ।
ਇਦਾਂ ਦੁਪੱਟਾ ਬਣਿਆ। ਇਹਦੇ ਵਿੱਚ ਕਲਰ ਤਿੰਨ ਹੈਗੇ ਆ। ਤੇ ਦੂਸਰੀ ਵਾਰੀ ਰਿਪੀਟ ਕੀਤਾ, ਡਿਜ਼ਾਈਨ ਹੀ ਇੰਨਾ ਵਿਕਿਆ, ਬਹੁਤ ਸੋਹਣਾ ਪੀਸ ਬਣਿਆ ਹੋਇਆ।
ਹਾਂਜੀ, ਪੀਸ ਹੈ ਹੀ ਬਹੁਤ ਸੋਹਣਾ, ਸੌਫਟ ਇੰਨਾ ਤੇ ਡਿਜ਼ਾਈਨ ਵੀ ਕਿੰਨਾ ਪਿਆਰਾ ਹੈ।
ਹਾਂਜੀ
ਇਹਦੇ ਚ ਕਲਰ ਆਪਸ਼ਨ ਵੀ ਤੁਹਾਨੂੰ ਮਿਲ ਜਾਣਗੀਆਂ।
ਹਾਂ ਹਾਂਜੀ, ਇਹਦੇ ਵਿੱਚ ਕਲਰ ਹੈਗੇ ਇਦਾਂ ਤਿੰਨ ਕਲਰ ਹੈਗੇ।
ਕਿੰਨਾ ਪਿਆਰਾ ਕਲਰ ਦੇਖੋ, ਸਾਰੇ ਕਲਰ ਹੀ ਪਾਉਣ ਵਾਲੇ ਆ, ਕੋਈ ਵੀ ਭੜਕੀਲਾ ਕਲਰ ਨਹੀਂ ਇਹਦੇ ਵਿੱਚ ਹੈਗਾ।
ਆਲ ਓਵਰ ਸੂਟ ਆ ਗਿਆ, ਨੈਕ ਤੇ ਸਾਰਾ ਵਰਕ ਆ, ਫੁੱਲ ਸਾਰਾ ਘੇਰੇ ਤੱਕ ਆਊਗਾ, ਨਾਲ ਇਦਾਂ ਦੁਪੱਟਾ ਹੈਗਾ।
ਨਾ ਮੈਂ ਉਹ ਤੁਹਾਡੇ ਪਿਆ ਮੈਂ ਤਿੰਨ ਕਾਪੀ ਤੇ ਗਏ ਤੁਹਾਡੇ। ਨਾ ਨਾ ਨਾ, ਤਿੰਨ ਕਾਪੀ ਆਏ। ਨਹੀਂ ਨਹੀਂ, ਕੋਈ ਨਾ।
ਵਧੀਆ, ਕਿੰਨੇ
ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਆ ਦੇਖੋ, ਸਾਰੇ ਅਲੱਗ ਜਿਹੀਆਂ ਸ਼ੇਡਾਂ ਵਿੱਚ ਕਲਰ ਆ ਗਿਆ।
ਕਿੰਨੇ ਪਿਆਰੇ ਕਲਰ ਇਹਦੇ ਚ।
ਆ ਲਓ, ਯੂਨੀਕ ਕਲਰ ਆ, ਜਿੱਦਾਂ ਭੜਕੀਲੇ ਨਹੀਂ ਹੈਗੇ ਕਲਰ, ਐ ਸਿੰਪਲ ਸੋਬਰ ਵਿੱਚ ਕਲਰ ਆ ਗਿਆ।
ਵਾਹ, ਹਾਂਜੀ,
ਆ ਲਓ, ਚਾਰ ਕਲਰ ਹੈਗੇ ਇਹਨਾਂ ਵਿੱਚ।
ਆਹ ਉਦੋਂ ਵੀ ਪਿਆਰਾ। ਵਾਹ, ਕਿੰਨੇ ਸੋਹਣੇ ਕਲਰ ਆ,
ਨਾਰਮਲ ਵਰਕ ਵਿੱਚ ਆ ਲਓ, ਥ੍ਰੈਡ ਵਰਕ ਚ ਆ ਵੀ ਪੀਸ ਹੈਗੇ ਆ।
ਕਿੰਨਾ ਪਿਆਰਾ ਕਲਰ, ਲਾਈਟ ਜੀ ਪਿੰਕ ਸ਼ੇਡ। ਵਾਓ,
ਪੂਰਾ ਫਰੰਟ ਤੇ ਵਰਕ ਆ ਗਿਆ, ਨਾਲ ਇਦਾਂ ਬਾਹਾਂ ਪਹੁੰਚਣ ਦੀ ਆਪਸ਼ਨ ਹੈਗੀ ਆ, ਜਿੱਦਾਂ ਮੰਨ ਲਓ ਇੱਕ ਚੀਜ਼ ਜਿਹੜੀ ਮਰਜ਼ੀ ਬਣਾ ਸਕਦੇ ਤੁਸੀਂ, ਉਹ ਤੁਹਾਡੀ ਮਰਜ਼ੀ ਆ। ਆ ਲਓ, ਇਹਦੇ ਵਿੱਚ ਇਦਾਂ ਵਰਕ ਬਣਿਆ ਹੋਇਆ।
ਹਾਂਜੀ, ਭਾਵੇਂ ਬਾਹਾਂ ਤੇ ਲੈ ਆਓ, ਭਾਵੇਂ ਪਹੁੰਚਿਆ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ। ਕਲਰ ਬਹੁਤ ਪਿਆਰਾ ਹੈ, ਕੱਪੜਾ ਵੀ ਪੂਰਾ ਕੰਫਰਟੇਬਲ ਆ। ਤੇ ਨਾਲ ਦੁਪੱਟਾ ਤੁਹਾਨੂੰ ਦਿਖਾ ਰਹੇ ਆ।
ਮਸਲੀਨ ਦਾ ਦੁਪੱਟਾ ਹੈਗਾ, ਨਾਰਮਲ ਜਿਹਾ ਵਰਕ ਹੈਗਾ ਕੋਰਨਰ ਤੇ ਸਾਈਡ ਤੇ ਇਦਾਂ। ਆ ਦੇਖੋ,
ਹਾਂਜੀ, ਦੁਪੱਟੇ ਤੇ ਵੀ ਸਾਰੇ ਵਰਕ ਹੋਇਆ ਹੋਇਆ, ਥ੍ਰੈਡ ਦਾ ਵਰਕ। ਬਹੁਤ ਹੀ ਪਿਆਰਾ ਪੀਸ ਆ ਵੀ, ਪੀਸ ਛੱਡਣ ਵਾਲਾ ਨਹੀਂਗਾ।
ਇਦਾਂ ਮੰਨ ਲਓ ਜੇ ਕੋਈ ਹੈਵੀ ਸੂਟ ਵੀ ਪਸੰਦ ਕਰਦਾ, ਕਿਸੇ ਦੀ ਚੁਆਇਸ ਹੋਵੇ, ਮੰਨ ਲਓ ਵੀ ਵਧੀਆ ਵਿੱਚ ਲੈਣਾ, ਜਿੱਦਾਂ ਚੱਲਦੇ ਪਏ ਅੱਜ ਕੱਲ੍ਹ ਆਹ ਚੀਜ਼ਾਂ।
ਹਾਂਜੀ, ਆ ਤਾਂ ਜਿਵੇਂ ਹੁਣ ਰੱਖੜੀ ਆਉਣੀ ਆ, ਸਾਰੇ ਭਰਾ ਲੈ ਕੇ ਜਾਓ, ਆਪਦੀਆਂ ਭੈਣਾਂ ਨੂੰ ਗਿਫਟ ਦਿਓ।
ਹਾਂਜੀ, ਬਰਬਰੀ ਸਟੱਫ ਵਿੱਚ ਆ ਗਿਆ, ਪੂਰਾ ਵਰਕ ਵਧੀਆ ਵਿੱਚ ਹੈਗਾ ਇਦਾਂ।
ਕਿੰਨੇ ਪਿਆਰੇ ਪਿਆਰੇ ਸੂਟ। ਹਾਂਜੀ,
ਨਾਲ ਬਾਟਮ ਆ, ਬਾਟਮ ਦੇ ਪਹੁੰਚਿਆਂ ਤੇ ਵਰਕ ਆ ਗਿਆ। ਨਾਲ ਨਾਲ ਬਰਬਰੀ ਦਾ ਹੀ ਦੁਪੱਟਾ ਹੈਗਾ ਇਹਦੇ ਨਾਲ।
ਕਲਰ ਬਹੁਤ ਹੀ ਨਾਈਸ।
ਨਾਲ ਲਓ
ਹਾਂਜੀ
ਦੁਪੱਟਾ ਵੀ ਫੁੱਲ ਸਾਈਜ਼ ਢਾਈ ਮੀਟਰ।
ਹੈਲੋ, ਹਾਂਜੀ ਵੈਦ ਜੀ, ਸਤਿ ਸ੍ਰੀ ਅਕਾਲ ਜੀ।
ਆਹ ਦੇਖੋ ਜੀ,
ਹਾਂਜੀ, ਬਹੁਤ ਹੀ ਨਾਈਸ ਹੈ ਵੀ ਸੂਟ, ਬਹੁਤ ਪਿਆਰਾ ਪੀਸ ਆ।
ਮੈਂ ਕੱਲ ਮੱਲਾਂ ਵਾਲੇ ਤੁਹਾਡੇ ਕੋਲ ਆਇਆ ਸੀ ਤੇ ਨੰਬਰ ਦਿੱਤਾ ਪਰ ਤੁਹਾਡਾ ਚਾਰ ਵਜੇ ਤੁਹਾਡਾ ਨੰਬਰ ਬੰਦ ਆਉਂਦਾ ਪਿਆ ਸੀ।
ਬਸ ਆਓ ਤੇ ਆ ਕੇ ਮਾਲ ਲੁੱਟ ਲਓ ਜਿੰਨਾ ਬੀਬੀਓ ਲੁੱਟਿਆ ਜਾਂਦਾ।
ਇਹਦੇ ਵਿੱਚ ਹਾਲੋ ਇਹਦੇ ਵਿੱਚ ਕਲਰ ਆਪਸ਼ਨ ਵੀ ਬਹੁਤ ਸੋਹਣੀ ਹੈਗੇ ਆ।
ਹਾਂਜੀ ਹਾਂਜੀ ਹਾਂਜੀ
ਕਲਰ ਸਾਰੇ ਹੀ ਸਿਲੈਕਟਡ ਕਲਰ ਆ, ਚਾਰ ਕਲਰ ਆ, ਚਾਰੋਂ ਕਲਰ
ਵਾਓ,
ਹਾਂ, ਮੈਂ ਬੜੀ ਵਾਰੀ ਫੋਨ ਕੀਤਾ, ਚਾਰ ਪੰਜ ਵਾਰੀ।
ਹੀ ਬਹੁਤ ਸੋਹਣੇ।
ਹਾਂਜੀ, ਬਹੁਤ ਪਿਆਰੇ ਕਲਰ ਆ।
ਹਾਲੋ ਜੀ।
ਹਾਂਜੀ, ਹੁਕਮ ਕਰੋ ਜੀ। ਹਾਂਜੀ,
ਇਹ ਲੱਗਦਾ ਹੁਣੇ ਹੁਣੇ ਆਇਆ ਮਾਲ।
ਹਾਂਜੀ, ਮਾਲ ਹਾਲੇ ਅੱਜ ਹੀ ਆਇਆ ਜੀ।
ਉਹ ਮੈਂ ਤੁਹਾਡੇ ਨਾਲ ਕੱਲ
ਠੀਕ ਹੈ ਜੀ।
ਹਾਂਜੀ, ਹਾਲੋ
ਦਵਾਈ ਲੈ ਕੇ ਆਈ ਨਾ, ਆਪਾਂ ਦਮ
ਤਾਈਓ ਮੈਂ ਕਿਹਾ ਅਲੱਗ
ਚਾਰ।
ਕਰਾ ਕੇ ਆਈ ਨਾ ਪੱਥਰੀ ਦਾ ਮੱਲਾਂ ਵਾਲਿਓ।
ਜਿਹਾ ਡਿਜ਼ਾਈਨ ਹੈ, ਡਿਜ਼ਾਈਨ ਪਹਿਲੋਂ ਕਿਸੇ ਦੇ ਪਾਇਆ ਨਹੀਂ ਵੇਖਿਆ ਆਪਾਂ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਕੱਲ ਕਰਾਈ।
ਹਾਲੋ ਬਾਕੀ ਥ੍ਰੈਡ ਵਰਕ ਚ ਆ ਵੀ
ਹਾਂ, ਤੁਸੀਂ ਕਹਿੰਦੇ ਫੋਨ ਕਰਿਆ
ਇੱਕ ਵਾਰੀ
ਪੀਸ ਡਿਜ਼ਾਈਨ,
ਕੱਲ ਨੂੰ ਚਾਰ ਵਜੇ, ਮੈਂ ਤਾਂ ਕੀਤਾ ਤੁਹਾਨੂੰ
ਇੱਕ ਵਾਰੀ ਵੇਖ ਲਓ।
ਫਰੰਟ ਤੇ ਨਾਰਮਲ ਵਰਕ, ਨੈਕ ਤੇ ਆ ਗਿਆ।
ਫੋਨ।
ਹਲੋ ਪਹੁੰਚਿਆ ਤੇ ਬਾਹਾਂ ਤੇ ਇੱਕ ਚੀਜ਼ ਤੇ ਮਰਜ਼ੀ ਆ, ਜਿਹੜੀ ਤੇ ਮਰਜ਼ੀ ਲੈ ਆਓ ਵਰਕ।
ਕੱਲ ਕਰਾ ਕੇ ਆਇਆ ਤਿੰਨ ਹਫ਼ਤੇ ਕਹਿੰਦਾ
ਇਦਾਂ ਘੇਰੇ ਤੇ ਵਰਕ ਆ ਗਿਆ, ਨੈਕ ਤੇ ਵਰਕ ਆ, ਨਾਲ ਦੁਪੱਟੇ ਦੇ ਉੱਪਰ ਵਰਕ ਆ ਗਿਆ।
ਹਾਂਜੀ, ਪਹੁੰਚ
ਬਹੁਤ
ਦੁਪੱਟੇ ਤੇ ਵਰਕ ਹੋਇਆ ਹੋਇਆ।
ਇਹਦੇ ਵਿੱਚ ਆਲੋ ਕਲਰ ਹੈਗੇ ਆ।
ਹਾਂਜੀ, ਕਲਰ ਆਪਸ਼ਨ ਵੀ ਆ ਰਹੀ ਹੈ ਇਹਦੇ ਵਿੱਚ, ਬਹੁਤ ਹੀ ਪਿਆਰੇ ਪਿਆਰੇ ਕਲਰ ਹੈ ਵੀ।
ਅੱਛਾ, ਠੀਕ ਹੈ।
ਹਾਂਜੀ, ਜੇ ਕੋਈ ਮੰਨ ਲਓ ਥ੍ਰੈਡ ਵਰਕ ਨਹੀਂ ਪਸੰਦ ਕਰਦਾ, ਕਿਸੇ ਦੀ ਪਸੰਦ ਹੋਵੇ ਤਿੱਲੇ ਦੀ ਕਢਾਈ ਵਿੱਚ, ਜਿੱਦਾਂ ਮੰਨ
ਆਹੋ, ਬੜਾ ਕੋਈ ਸਪੀਡ ਨਾਲ ਨਹੀਂ ਆਉਂਦਾ। ਇਹ ਸਪੀਡ
ਹਾਂਜੀ,
ਲਓ ਥੋੜਾ ਹੈਵੀ ਵਰਕ ਲੈਣਾ, ਉਹਦੇ ਵਿੱਚ ਵੀ ਇਦਾਂ ਮਿਲ ਜੂਗਾ।
ਆਉਂਦਾ, ਸਪੀਡ ਨਾਲ ਉੱਥੇ
ਹਰੇਕ ਦੀ ਚੁਆਇਸ ਦੇ ਹਿਸਾਬ ਨਾਲ ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਕਲਰ ਤੇ ਅਲੱਗ ਹਰੇ ਵੀ ਹਰੇਕ ਬੰਦੇ ਦੀ ਮੈਨੂੰ ਲੱਗਦਾ ਇੱਥੇ ਚੁਆਇਸ ਮਿਲ ਸਕਦੀ ਆ ਤੇ ਪ੍ਰਾਈਸ ਵੀ
ਇਹ ਤਾਂ ਦੋ ਤਿੰਨ ਮਹੀਨੇ ਕਰ ਦਿੰਦੇ ਉਹ ਸੈੱਟ। ਹੋ ਜਾਏਗਾ ਬਾਬਾ ਘਰ।
ਜਿੱਦਾਂ ਕਿਸੇ ਦਾ, ਹਾਂਜੀ, ਨਾਰਮਲ ਪ੍ਰਾਈਸ ਵਿੱਚ ਜਿੱਦਾਂ ਕਿਸੇ ਨੂੰ ਮੰਨ ਲਓ
ਜੈਨੂਅਨ।
ਮੈਂ ਤਾਂ ਪਤਾ ਨਹੀਂ ਚਾਰ ਵਜੇ
ਆਪਣੀ ਆਪਣੀ ਪਸੰਦ ਆ, ਜੋ ਕਿਸੇ ਨੂੰ ਚੰਗਾ ਲੱਗੂਗਾ। ਹਰੇਕ ਪ੍ਰਕਾਰ ਦੀ ਚੀਜ਼ ਹੈਗੀ ਆਪਣੇ ਕੋਲ, ਸਿੰਪਲ, ਵਧੀਆ, ਫੈਂਸੀ, ਜਿਹੜੀ ਹਿਸਾਬ ਨਾਲ ਮਰਜ਼ੀ ਲੈ ਲਓ।
ਹਾਂਜੀ, ਬਿਲਕੁਲ।
ਹਾਂ ਲਓ, ਤਿੰਨ ਕਲਰ ਹੈਗੇ ਇਹਦੇ ਵਿੱਚ।
ਹਾਂਜੀ, ਬਹੁਤ ਹੀ ਪਿਆਰੇ ਕਲਰ ਇਹ ਵੀ,
ਨਹੀਂ ਨਹੀਂ, ਜੇ ਭਰਾਵਾ ਮੈਂ ਮਹੀਨੇ ਮਗਰ ਦਵਾਈ ਖਾਂਦਾ ਸੀ ਤੇ ਨਾ ਹਿਸਾਬ ਲਾ ਲਓ ਵੀ ਕਿੰਨਾ ਸਿੱਧਾ ਕਰਦਾ ਮੈਂ ਗਿਆ
ਬਹੁਤ ਹੀ ਵਧੀਆ ਸੂਟ ਆ, ਡਿਜ਼ਾਈਨਰ ਸੂਟ ਆ।
ਮੰਨ ਲਓ ਪ੍ਰਿੰਟ ਦੇ ਉੱਪਰ ਥ੍ਰੈਡ ਵਰਕ ਆ ਦੇਖੋ,
ਵਾਹ, ਵਿੱਚ ਮਿਕਸ ਹੀ ਹੋਇਆ ਪਿਆ, ਵੇਖ ਲਓ ਵਰਕ ਕਿੰਨਾ ਪਿਆਰਾ ਹੋਇਆ ਹੋਇਆ ਤੇ।
ਪੰਜ ਤੋਂ ਦਸ ਦੀ
ਪ੍ਰਿੰਟ ਦਾ ਪ੍ਰਿੰਟ, ਕਢਾਈ ਦੀ ਕਢਾਈ ਹੈਗੀ ਆ।
ਹਾਂਜੀ
ਨਾਲ ਇਦਾਂ ਬਾਟਮ ਹੈਗੀ, ਬਾਟਮ ਦੇ ਪੌਂਚਿਆਂ ਤੇ ਵਰਕ ਆਊਗਾ,
ਹਾਂਜੀ, ਬਹੁਤ ਹੀ ਪਿਆਰਾ ਸੂਟ ਹੈ ਵੀ, ਬਹੁਤ ਹੀ ਕੱਪੜਾ ਪੂਰਾ ਕੰਫਰਟੇਬਲ ਕੱਪੜਾ ਹੈ।
ਨਾਲ ਇਦਾਂ ਦੁਪੱਟਾ ਹੈਗਾ। ਹਾਂ ਲਓ ਦੇਖੋ ਜੀ,
ਐਵੇਂ ਦੇ ਸੂਟ ਤਾਂ ਛੱਡਣ ਵਾਲੇ ਨਹੀਂ, ਇਹ ਤਾਂ ਗਹਿਣਾ ਜਿਵੇਂ ਆਪਾਂ ਕਹਿ ਲਓ ਲੈ ਕੇ ਘਰੇ ਰੱਖ ਲਓ, ਜਦੋਂ ਮਰਜ਼ੀ ਸਵਾਓ ਤੇ ਪਾਓ, ਕਰੋ ਮੌਜ।
ਇਹ ਵੀ ਥ੍ਰੈਡ ਵਰਕ ਚ ਜਾਮ ਕਾਟਨ ਦੇ ਉੱਪਰ ਨੈਕ ਘੇਰਾ,
ਆਈ ਨਹੀਂ
ਹਾਂਜੀ,
ਬਾਹਾਂ ਤੇ ਕਢਾਈ, ਨਾਲ ਇਦਾਂ ਪੌਂਚਿਆਂ ਤੇ ਕਢਾਈ ਹੈਗੀ ਹੈ ਜੀ।
ਆਹ ਤਾਂ ਸਾਰਾ ਮੜਿਆ ਹੀ ਪਿਆ ਹੈ। ਜਿਹਨੂੰ ਜ਼ਿਆਦਾ ਹੈਵੀ ਕਢਾਈ ਪਸੰਦ ਆ, ਜ਼ਿਆਦਾ ਪਾ ਕੇ ਖੁਸ਼ ਆ ਭੈਣ, ਉਹਨੂੰ ਇਹ ਸੂਟ ਬਹੁਤ ਵਧੀਆ।
ਇਦਾਂ ਦੁਪੱਟੇ ਦੇ ਉੱਪਰ ਕੱਟ ਵਰਕ ਦੀ ਕਢਾਈ।
ਦਾ ਰੇਟ ਤਾਂ ਉਹੀ ਹਜ਼ਾਰ ਬਾਰਾਂ ਸੌ ਰਹਿੰਦਾ।
ਕੰਟਰਾਸਟ ਬਹੁਤ ਸੋਹਣੇ ਬਣੇ ਹੋਏ ਆ।
ਠੀਕ ਹੈ। ਮੈਂ ਦੱਸਣਾ ਹੁੰਦਾ।
ਆ ਲਓ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਰੁਪਏ ਰੇਂਜ ਵਿੱਚ ਸਾਰੇ ਸੂਟ ਬਹੁਤ ਸੋਹਣੇ ਰੇਟ ਦੇ ਅਕੋਰਡਿੰਗ। ਆ ਲਓ,
ਕਿੰਨਾ ਪਿਆਰਾ ਕਲਰ ਆ ਵੀ ਦੇਖੋ, ਕਿੰਨੇ ਸੋਹਣੇ ਸੋਹਣੇ ਕਲਰ ਇਹਦੇ ਵਿੱਚ।
ਆ ਲਓ, ਆਹ ਅਲੱਗ ਡਿਜ਼ਾਈਨ ਹੈਗਾ ਇਦਾਂ,
ਹਾਂਜੀ,
ਨੈਕ ਘੇਰਾ, ਬਾਹਾਂ ਤੇ ਕਢਾਈ ਆ ਗਈ, ਨਾਲ ਬਾਟਮ ਇਦਾਂ ਬਾਟਮ ਦੇ ਪੌਂਚਿਆਂ ਤੇ ਵਰਕ ਆ ਜਾਊਗਾ।
ਵਾਹ ਜੀ ਵਾਹ,
ਮੈਚਿੰਗ ਸੂਟ ਆ ਗਿਆ।
ਅੱਛਾ, ਇਹ ਮੈਚਿੰਗ ਸੂਟ।
ਬਹੁਤ ਸੋਹਣਾ ਪੀਸ, ਬਹੁਤ ਸੋਹਣਾ ਪੀਸ।
ਹਾਂਜੀ, ਮੈਚਿੰਗ ਵਿੱਚ ਆ ਗਿਆ। ਨਾਲ ਦੁਪੱਟੇ ਦੀ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ।
ਹਾਂਜੀ, ਦੁਪੱਟਾ ਪੂਰਾ ਤਿਆਰ ਵੀ ਹੋਇਆ ਹੋਇਆ, ਪੱਲਿਆਂ ਤੋਂ ਤਿਆਰ ਹੋਇਆ ਹੋਇਆ।
ਆ ਲਓ। ਹਾਂਜੀ ਵੀਰੇ, ਇਹਦੇ ਵਿੱਚ ਕਲਰ ਤਿੰਨ ਚਾਰ ਮਿਲ ਜਾਣਗੇ ਤੁਹਾਨੂੰ।
ਬਹੁਤ ਹੀ ਵਧੀਆ ਦੁਪੱਟਾ ਵੀ।
ਆਹ ਵੇਖੋ।
ਹਾਂਜੀ, ਇਹ ਵੀ ਬਹੁਤ ਹੀ ਡਿਜ਼ਾਈਨਰ ਪੀਸ ਆ ਤੇ ਜੈਨੂਨ ਪ੍ਰਾਈਸ ਦੇ ਵਿੱਚ ਇੰਨੇ ਅੱਜ ਕੱਲ੍ਹ ਹਜ਼ਾਰ ਪੰਦਰਾਂ ਸੌ ਚ ਆਉਂਦਾ ਵੀ ਕੀ ਹੈ ਜੇ ਸੋਚਿਆ ਜਾਵੇ।
ਉਹ ਚੜਕੀ ਨਹੀਂ ਹੈਗਾ ਆਪਣੇ ਕੋਲ। ਆ ਲਓ, ਇਦਾਂ ਵੀ ਚੀਜ਼ ਮਿਲ ਜੂਗੀ ਇਦਾਂ।
ਤੇ ਇੰਨੇ ਪਿਆਰੇ ਪਿਆਰੇ ਸੂਟ। ਹਾਂਜੀ, ਆਹ ਕਿੰਨਾ ਕਲਰ ਨਾਈਸ ਆ।
ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ।
ਹਾਂਜੀ, ਇਹ ਵੀ ਬਹੁਤ ਪਿਆਰਾ ਸੂਟ ਆ, ਕਢਾਈ ਦੀ ਕਢਾਈ ਹੋਈ ਹੋਈ ਆ ਤੇ ਕਲਰ ਬਹੁਤ ਵਧੀਆ।
ਆ ਲਓ ਜੀ, ਡਬਲ ਸ਼ੇਡਡ ਬਣਿਆ, ਘੇਰੇ ਤੇ ਡਾਰਕ ਥੋੜਾ ਆ ਗਿਆ, ਨੈਕ ਤੇ ਨਾਰਮਲ ਲਾਈਟ ਆ ਗਿਆ ਕਲਰ, ਉਸ ਹਿਸਾਬ ਨਾਲ ਬਣੇ ਹੋਏ ਜੀ।
ਹਾਂਜੀ
ਵੀਡੀਓ ਥੋੜਾ ਲਾਈਟ ਦਿਖ ਰਿਹਾ ਅਜੇ ਕਿ ਪੂਰਾ।
ਹਾਂਜੀ, ਵੈਸੇ ਡਾਰਕ ਕਲਰ
ਹੂੰ।
ਤੇ ਇਹਦੇ ਚ ਆ ਵੀ ਕਲਰ ਬਹੁਤ ਪਿਆਰਾ।
ਆ ਲਓ ਜੀ,
ਤੇ ਆਹ ਵੇਖੋ, ਆਹ ਕਢਾਈ ਬਹੁਤ ਸੋਹਣੀ ਕਢਾਈ ਹੋਈ ਹੋਈ ਆ ਵੀ।
ਥ੍ਰੈਡ ਕਢਾਈ ਸਾਰੀ,
ਹਾਂਜੀ
ਬਾਹਾਂ ਪਹੁੰਚੇ ਇੱਕ ਚੀਜ਼ ਬਣ ਜੂਗੀ ਇਦਾਂ।
ਹਾਂਜੀ, ਇੱਕ ਤੋਂ ਇੱਕ ਵੱਧ ਕੇ ਸੂਟ ਆ, ਇੱਕ ਨਾਲ ਦੂਸਰਾ ਨਹੀਂ ਰਲਦਾ, ਇੱਕ ਦੇਖ ਲਈਏ ਤਾਂ ਦੂਜਾ ਭੁੱਲ ਜਾਈਦਾ। ਹੁਣ ਤਾਂ ਸਾਨੂੰ ਵੀ ਸਿਲੈਕਟ ਕਰਨਾ ਔਖਾ ਹੋ ਗਿਆ ਵੀ ਕਿਹੜਾ ਸਿਲੈਕਟ ਕਰੀਏ ਤੇ ਕਿਹੜਾ ਛੱਡ ਕੇ ਜਾਈਏ।
ਨੀਚੇ ਦਿਖਾਇਆ ਸੀ ਡਿਜ਼ਾਈਨ, ਉਹਦੇ ਵਿੱਚ ਆ ਵੀ ਕਲਰ ਹੈਗਾ ਇਦਾਂ ਮੈਚਿੰਗ ਵਿੱਚ।
ਹਾਂਜੀ, ਇਸ ਤਰ੍ਹਾਂ ਮੈਚਿੰਗ 'ਚ ਜੇ ਕੋਈ ਡਾਰਕ ਕਲਰ ਪਾਉਣੇ ਪਸੰਦ ਕਰਦਾ ਤਾਂ।
ਇਹਨਾਂ ਵਿੱਚ ਹੋਰ ਵੀ ਕਲਰ ਮਿਲ ਜਾਣਗੇ ਇਦਾਂ।
ਹਾਂਜੀ,
ਆਈਸਕ੍ਰੀਮ, ਮੀਂਹ ਪਿਆ ਤੁਸੀਂ ਆਈਸਕ੍ਰੀਮ ਖਾਣ ਦੇ ਜੇ।
ਠੰਡਾ ਨੂੰ ਠੰਡਾ ਕਰੀਦਾ ਨਾ, ਗਰਮੀ 'ਚ ਗਰਮੀ ਚਾਹ।
ਹੂੰ, ਗਰਮੀ ਨੂੰ ਗਰਮੀ ਘੱਟ ਦੀ, ਸਰਦੀ ਨੂੰ ਸਰਦੀ।
ਹੂੰ, ਇੰਨੀ ਸਰਦੀ ਵੀ ਨਹੀਂ ਆਈ ਵੈਸੇ।
ਸਵਾਦ ਵੈਸੇ ਨਾ
ਹੂੰ,
ਹੈਮੋਨ ਸਵਾਦ ਹੁੰਦੀਆਂ।
ਜਿਹੜੀ ਅਸੀਂ ਵੈਸੇ ਮੰਗੀ ਸੀ ਉਹ ਨਹੀਂ ਲਿਆਂਦਾ,
ਉਹ ਮਿਲਦੀ ਨਹੀਂ, ਸਟਾਕ 'ਚ ਨਹੀਂ ਹੁੰਦੀ।
ਪਤਾ ਨਹੀਂ ਲੋਕੀ ਲੈ ਲੂ ਜਾਂਦੇ ਆ।
ਉਹ ਸਵਾਦ ਜ਼ਿਆਦਾ ਹੁੰਦੀ ਆ।
ਹੂੰ
ਉਹ ਕਈ ਵਾਰੀ ਨਹੀਂ ਆਉਂਦਾ ਸਟਾਕ।
ਹੂੰ, ਇਹ ਵੀ ਸਵਾਦ ਹੋਇਆ।
ਹੂੰ ਹੂੰ
ਖੁਸ਼ ਮੇਰੀ ਤਾਂ ਅੱਜ ਲਾਟਰੀ ਲੱਗ ਗਈ, ਲੋਟਰੀ। YouTube family ਨੂੰ ਵਿਖਾ ਦਈਏ।
ਨਹੀਂ।
ਹਾਂਜੀ, ਤੁਸੀਂ ਵੇਖ ਸਕਦੇ ਹੋ ਜੇ ਇਹ ਪ੍ਰਧਾਨ ਦੀ ਹੱਟੀ ਆ। ਬਿਲਕੁਲ ਬਾਜ਼ਾਰ 'ਚ ਜਦੋਂ ਆਪਾਂ ਜਾਵਾਂਗੇ ਮੇਨ ਬਾਜ਼ਾਰ 'ਚ, ਬੱਸ ਅੱਡੇ ਵਾਲੀ ਸਾਈਡ ਤੋਂ ਜਾਈਏ ਤੇ ਬਿਲਕੁਲ ਖੱਬੇ ਹੱਥ ਆਪਾਂ ਨੂੰ ਮਿਲੂਗੀ ਦੁਕਾਨ। ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਨੰਬਰ। ਔਰ ਇੱਥੇ ਹਰ ਤਰ੍ਹਾਂ ਦੀਆਂ ਚੀਜ਼ਾਂ, ਜਰਾਬਾਂ, ਬਨੈਣਾ, ਟੀ-ਸ਼ਰਟ ਸਾਰਾ ਕੁਝ ਰੱਖਦੇ ਨੇ। ਤੇ ਮੇਨ ਬਾਜ਼ਾਰ ਮੱਲਾ ਵਾਲਾ ਫਿਰੋਜ਼ਪੁਰ। ਤੇ ਮੈਂ ਅੱਜ ਕੀ ਖਰੀਦਿਆ ਤੁਸੀਂ ਉਹ ਵੀ ਦੇਖ ਲਓ। ਜਿਹੜੇ ਮੈਂ ਤੁਹਾਨੂੰ ਖੁਸ਼ ਸੱਚ ਚ ਆਪਾਂ ਨੂੰ ਚੇਤਾ ਭੁੱਲ ਗਿਆ ਸੀ ਨਾ, ਆਪਾਂ ਵੀ ਜਦੋਂ ਆਪਾਂ ਵੀਡੀਓ ਬਣਾਉਂਦੇ ਪਏ ਸੀ ਵੀ ਕਿਹੜੇ ਸੂਟ ਦੀ ਆਪਾਂ ਜ਼ਿਆਦਾ ਤਾਰੀਫ ਕੀਤੀ।
ਹੂੰ
ਹੁਣ ਮੈਂ ਹੁਣੇ ਵੀਡੀਓ ਵੇਖ ਕੇ ਹਟੀ, ਜਿਹੜੇ ਸੂਟ ਦੀ ਜ਼ਿਆਦਾ ਤਾਰੀਫ ਕੀਤੀ ਉਹੀ ਖਰੀਦਿਆ ਆਪਾਂ, ਜਿਹੜਾ ਆਪਾਂ ਨੂੰ ਵਧੀਆ ਲੱਗਾ।
ਹੂੰ।
ਸੂਟ ਸਾਰੇ ਹੀ ਸੋਹਣੇ ਸੀ, ਆਪੋ ਆਪਣੀ ਚੁਆਇਸ ਹੁੰਦੀ, ਪਰ ਮੈਨੂੰ ਆਹ ਵਾਲਾ ਸੂਟ ਬੜਾ ਫੜੀ ਆਪਾਂ ਦਿਖਾ ਦਈਏ।
ਆਹ ਵਾਲਾ ਸੂਟ ਮੈਨੂੰ ਬਹੁਤ ਪਿਆਰਾ ਲੱਗਾ, ਬਹੁਤ ਹੀ ਸੌਫਟ, ਪ੍ਰਿੰਟ ਬਹੁਤ ਪਿਆਰਾ, ਕਲਰ ਬਹੁਤ ਪਿਆਰਾ ਤੇ ਸਭ ਤੋਂ ਵਧੀਆ ਮੈਨੂੰ ਇਹਨਾਂ ਦਾ ਨੈਕ ਡਿਜ਼ਾਈਨ ਲੱਗਾ। ਆਹ ਵਾਲਾ ਨੈਕ ਡਿਜ਼ਾਈਨ ਬਹੁਤ ਹੀ ਪਿਆਰਾ ਲੱਗਾ। ਔਰ ਨਾਲ ਹੀ ਆਪਾਂ ਨੂੰ ਇਹਦੀ ਬਾਟਮ ਜਿਹੜੀ ਆ, ਇਹਦਾ ਬਹੁਤ ਵਧੀਆ ਥੋੜਾ ਜਿਹਾ ਨਾ ਚਮਕ ਜੀ ਵਾਲੀ ਜਿਵੇਂ ਕਹਿ ਲਓ ਲੁੱਕ ਆ ਰਹੀ ਆ। ਔਰ ਇਹਦਾ ਐਮਬ੍ਰੋਇਡਰੀ ਹੋਈ ਹੋਈ ਇਹਦੇ ਤੇ ਵੀ, ਤੇ ਦੁਪੱਟਾ ਵੀ ਦੇਖੋ ਤਿਆਰ ਹੋਇਆ ਬਿਲਕੁਲ, ਕੋਈ ਚੀਜ਼ ਲਾਉਣ ਦੀ ਲੋੜ ਨਹੀਂ, ਤਿਆਰ ਬਰ ਤਿਆਰ ਦੁਪੱਟਾ। ਤੇ ਆਪਾਂ ਨੂੰ ਚੌਦਾਂ ਸੌ ਚ ਦਿੱਤਾ ਉਹਨਾਂ ਨੇ ਸੂਟ, ਤੇ ਆ ਉਹਨਾਂ ਨੇ ਅੱਠ ਸੌ ਚ ਦਿੱਤਾ। ਅੱਠ ਸੌ ਤੀਹ ਰੁਪਏ ਕਹਿ ਰਹੇ ਸੀ ਵੀਡੀਓ 'ਚ, ਤੇ ਆਪਾਂ ਨੂੰ ਅੱਠ ਸੌ ਚ ਦਿੱਤਾ, ਪਿਓਰ ਕਾਟਨ ਦੇ ਵਿੱਚ। ਤੇ ਵੀ ਨੈਕ ਬਣਿਆ ਹੋਇਆ, ਮਿਰਰ ਦਾ ਵਰਕ ਹੋਇਆ ਹੋਇਆ ਉੱਪਰ, ਤੇ ਡਿਜ਼ਾਈਨ ਬਹੁਤ ਪਿਆਰਾ ਲੱਗਾ ਮੈਨੂੰ। ਇਹੀ ਜਗਸੀਰ ਦੇ ਪਾਪੇ ਨੂੰ ਪਸੰਦ ਆਇਆ, ਇਹੀ ਮੈਨੂੰ ਤੇ ਇਹੀ ਖੁਸ਼ ਨੂੰ। ਇੱਕ ਹੋਰ ਸੀ ਵਾਈਟ 'ਚ, ਉਹ ਵੀ ਬੜਾ ਪਿਆਰਾ ਸੀ, ਪਰ ਮੈਂ ਉਹ ਲਊ ਸੀਗੀ ਤੇ ਉਹ ਮਸਲੀਨ ਕਾਟਨ ਸੀ, ਇਹ ਕਾਟਨ ਸੀ। ਤੇ ਮੈਂ ਕਿਹਾ ਚਲ ਮਸਲੀਨ ਕਾਟਨ ਚ ਲੈਂਦੇ ਆ, ਪਰ ਇਹ ਕਹਿੰਦੇ ਨਹੀਂ, ਇਹਦੇ ਨਾਲ ਪਲੇਨ ਬਾਟਮ। ਤੇ ਆ ਮੈਂ ਲਿਆਂਦੀ ਲਾਈਨਿੰਗ ਉਹ ਸੂਟ ਨਾਲ, ਤੇ ਆ ਖੁਸ਼ ਨੇ ਆਪਦੇ ਪਟਕੇ ਲਏ। ਖੁਸ਼ ਨੇ ਬੜੇ ਸੋਹਣੇ ਕਲਰ ਲੈ ਲਏ, ਸੋਹਣੇ ਸੋਹਣੇ ਪਟਕੇ ਬਈ ਇਹ ਖੁਸ਼ ਦੇ। ਤੇ ਅੱਜ ਤਾਂ ਸ਼ਾਪਿੰਗ ਕਰਕੇ ਬਹੁਤ ਮਜ਼ਾ ਆਇਆ। ਤੇ ਬਾਕੀ ਦੱਸਿਓ ਤੁਹਾਨੂੰ ਅੱਜ ਦੇ ਜਿੰਨੇ ਸੂਟਾਂ ਦੀ ਕਲੈਕਸ਼ਨ ਕਿਵੇਂ ਦੀ ਲੱਗੀ, ਕਿਹੜੇ ਕਿਹੜੇ ਸੂਟ ਜ਼ਿਆਦਾ ਸੋਹਣੇ ਆ ਤੇ ਕਿਹੜੇ ਕਿਹੜੇ ਸੂਟ ਨਹੀਂ ਸੋਹਣੇ ਲੱਗੇ, ਪ੍ਰਾਈਸ ਕਿਵੇਂ ਲੱਗੇ। ਚਲੋ ਮੈਨੂੰ ਬੈਠੀ ਬੈਠੀ ਨੂੰ ਸੋਚ ਆਈ, ਅਸੀਂ ਜਦੋਂ ਜਾਂਦੇ ਪਏ ਸੀ, ਅਸੀਂ ਕਿਹਾ ਚਲੋ ਨਾਲ ਨਾਲ ਵੀਡੀਓ ਵੀ ਬਣਾ ਲਾਂਗੇ, ਨਾਲੇ ਸਾਡਾ ਇੱਕ ਕੰਟੈਂਟ ਬਣ ਜੂਗਾ, ਮਤਲਬ ਸਾਡੀ ਸ਼ਾਪਿੰਗ ਵੀ ਹੋ ਜੂਗੀ। ਆਹ ਕਲਰ ਤਾਂ ਮੈਨੂੰ ਇੰਨਾ ਪਸੰਦ ਆਇਆ, ਬਹੁਤ ਪਸੰਦ ਤੇ ਡਿਜ਼ਾਈਨ। ਤੁਸੀਂ ਦੱਸੋ, ਇਹਦੇ ਨਾਲ ਦੇ ਹੋਰ ਵੀ ਦੋ ਤਿੰਨ ਕਲਰ ਹੈਗੇ ਆ, ਤੇ ਛੱਡਿਓ ਨਾ ਭੈਣੋ, ਜੇ ਤੁਹਾਨੂੰ ਵਧੀਆ ਲੱਗਾ ਤਾਂ ਜ਼ਰੂਰ ਲੈ ਲਿਓ, ਕਿਉਂਕਿ ਕਈ ਵਾਰੀ ਚੀਜ਼ ਨਾ ਦੁਬਾਰਾ ਆਉਂਦੀ ਨਹੀਂ ਹੁੰਦੀ। ਬਹੁਤ ਕੱਪੜਾ ਵੀ ਬਹੁਤ ਚੰਗਾ ਹੰਡੂਗਾ ਇਹਨਾਂ ਦਾ ਕੱਪੜਾ। ਇੱਕ ਗੱਲ ਹੈਗੀ ਆ ਵੀ ਮੈਨੂੰ ਅੱਜ ਤੱਕ ਕਦੇ ਵੀ ਨੌਬਤ ਨਹੀਂ ਆਈ ਕਿ ਕੱਪੜਾ ਕੋਈ ਮਾੜਾ ਹੋਵੇ, ਹਮੇਸ਼ਾ ਵਧੀਆ ਹੀ ਹੁੰਦਾ ਇਹਨਾਂ ਦਾ ਕੱਪੜਾ, ਹੰਡ ਹੰਡਦਾ ਹੈ ਵਧੀਆ, ਆਪਦਾ ਮੁੱਲ ਮੋੜਦੇ ਆ ਕੱਪੜੇ। ਤੇ ਜਿਹੜੇ ਸੱਤ ਸੱਤ ਸੌ ਵਾਲੇ ਸੂਟ ਆ, ਉਹ ਵੀ ਬਹੁਤ ਵਧੀਆ ਸੀ, ਪੂਰੇ ਕੰਫਰਟੇਬਲ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਦੱਸਿਓ ਕਮੈਂਟਾਂ ਰਾਹੀਂ। ਤੁਸੀਂ ਆਪਣੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਕਿਹੜਾ ਕਲਰ, ਕਿਹੜਾ ਸੂਟ ਤੇ ਕਿਹੜੇ ਸੂਟ ਦਾ ਡਿਜ਼ਾਈਨ ਤੇ ਔਰ ਕਿਹੜਾ ਤੁਹਾਨੂੰ ਪ੍ਰਾਈਸ ਵਾਈਜ਼ ਵਧੀਆ ਲੱਗਾ। ਲਾਈਕ ਕਰਨਾ ਵੀਡੀਓ ਨੂੰ, ਕਮੈਂਟ ਕਰਨਾ, ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਹੁਣ ਮਿਲਦੇ ਆ ਨੈਕਸਟ ਵੀਡੀਓ 'ਚ, ਤਦ ਤੱਕ ਲਈ ਬਾਏ।